ਸਾਰੇ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕੁੱਲੋਂ ਤੋਂ ਸਟਾਰਟ ਹੁੰਦੀ ਹੈ, ਫਿਰ ਮਨਾਲੀ ਦੇ ਵਿੱਚ ਕੁਝ ਝੜਪ ਹੁੰਦੀ ਹੈ, ਤਾਂ ਉੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਜਿਹੜਾ ਝੰਡਾ ਉਹਨਾਂ ਨੂੰ ਪੈਰਾਂ ਵਿੱਚ ਵੀ ਸੁੱਟਿਆ ਜਾਂਦਾ। ਕਹਿੰਦੇ ਇੱਥੇ ਕੋਈ ਜਥੇਬੰਦੀ ਹੈ, ਦਲ ਖਾਲਸਾ ਸ਼ਾਇਦ ਨਾਮ ਉਹਨਾਂ ਦਾ, ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਨੇ ਹਿਮਾਚਲ ਦੀਆਂ ਬੱਸਾਂ ਦੇ ਉੱਪਰ ਵੀ ਪੋਸਟਰ ਲਗਾਏ ਸੀਗੇ।
ਹਾਂਜੀ,
ਉਸ ਤੋਂ ਬਾਅਦ ਉਹਨਾਂ ਨੇ ਕੱਲ ਇੱਕ ਮਾਰਚ ਵੀ ਕੱਢਿਆ ਗੁਰਦੁਆਰਾ ਸਿੰਘ ਸਭਾ ਸਾਹਿਬ ਤੋਂ ਹੁਸ਼ਿਆਰਪੁਰ 'ਚ।
ਦੇਖੋ ਜੀ, ਉਹ ਤਾਂ ਫਿਰ ਐਕਸ਼ਨ ਦਾ ਰਿਐਕਸ਼ਨ ਹੋਇਆ। ਖਾਲਸੇ ਨੇ ਕਦੇ ਪਹਿਲ ਤਾਂ ਕਿਸੇ ਤੇ ਕਰੀ ਨਹੀਂ।
ਹਾਂਜੀ।
ਮਹਾਰਾਜ ਨੇ ਕਿਹਾ ਵੀ ਜਵੈ ਬਾਣ ਲਾਗਿਓ ਤਵੈ ਰੋਹ ਜਾਗਿਓ।
ਹੂੰ।
ਸਭ ਤੋਂ ਪਹਿਲਾਂ ਜਿਹੜੀ ਕਿ ਤੂਲ ਦਿੱਤੀ ਜਾ ਰਹੀ ਸਿਆਸੀ ਰੰਗਤ ਵੀ ਸਾਡੀ ਹਿੰਦੂਆਂ ਨਾਲ ਲੜਾਈ ਹੈ।
ਹਾਂਜੀ।
ਇੱਕ ਕਾਸ਼ੀ ਦਾ ਵਿਸ਼ਵਨਾਥ ਮੰਦਿਰ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਪੈਂਤੀ ਵਿੱਚ ਇੱਕ ਟਨ ਸੋਨੇ ਦੀ ਸੇਵਾ ਕਰੀ ਉਸ ਮੰਦਿਰ ਦੀ।
ਹਾਂਜੀ। ਉਸ ਮੰਦਿਰ ਵਿੱਚ। ਠੀਕ ਹੈ।
ਜਿਹੜਾ ਹਿਮਾਚਲ ਕਦੇ ਸਾਡਾ ਹਿੱਸਾ ਸੀ, ਉਹਨੂੰ ਤੋੜਿਆ ਕਿਉਂ ਗਿਆ?
ਹਾਂਜੀ।
ਸਾਡੀ ਜਿਹੜੀ ਜਿਹੜੀ ਗਰਮੀਆਂ ਦੀ ਰਾਜਧਾਨੀ ਸ਼ਿਮਲਾ ਸੀ, ਤੋੜੇ ਹੀ ਤਾਂ ਗਿਆ ਕਿ ਇਹਨਾਂ ਲੋਕਾਂ 'ਚ ਬੀਜ ਬੀਜਿਆ ਜਾਵੇ।
ਹੂੰ ਹੂੰ
ਜੇ ਆਪਾਂ ਇਕੱਠੇ ਹੋ ਕੇ ਰਹਿੰਦੇ, ਆਪਣੀ ਯੂਨਾਈਟੀ ਸੀ ਮਹਾਪੰਜਾਬ, ਤਾਂ ਪਹਿਲਾਂ ਮਹਾਪੰਜਾਬ ਛੋਟਾ ਕਰਿਆ ਹਰਿਆਣਾ।
ਹੂੰ। ਹਾਂਜੀ।
ਚਲੋ ਹੁਣ ਕਿਸਾਨੀ ਅੰਦੋਲਨ 'ਚ ਹਰਿਆਣੇ ਨਾਲ ਆਪਣੀ ਨੇੜਤਾ ਵਧੀਆ ਹੈ, ਬਹੁਤ ਵਧੀਆ ਸ਼ਲਾਘਾ ਵਾਲੀ ਗੱਲ ਹੈ, ਕਿਉਂਕਿ ਬੇਸ਼ੱਕ ਉਹ ਹਿੰਦੂ ਹੋਣ, ਆਪਣੇ ਨਾਲ ਤਾਂ ਕੋਈ ਲੜਾਈ ਨਹੀਂ, ਸਾਡੇ ਤੇ ਰਿਸ਼ਤੇਦਾਰੀਆਂ ਇਕੱਠੀਆਂ ਹਰਿਆਣੇ ਪੰਜਾਬ ਦੀਆਂ।
ਹਾਂਜੀ। ਹਾਂਜੀ। ਹੂੰ ਹੂੰ।
ਹਿਮਾਚਲ ਦਾ ਇਸ ਜਿਹੜਾ ਆਪਾਂ ਨੂੰ ਇਹਨਾਂ ਹਿਮਾਚਲ 'ਚ ਆਪਾਂ ਜ਼ਮੀਨ ਨਹੀਂ ਨਾ ਲੈ ਸਕਦੇ, ਇਹ ਵੀ ਇੱਕ ਇਹੀ ਐਕਟ ਹੈ ਕਿ ਹਿਮਾਚਲ ਇੱਥੇ ਆ ਕੇ ਵਸੇ ਪਰ ਇਹ ਹਿਮਾਚਲ 'ਚ ਨਾ ਰਹਿਣ।
ਹਾਂਜੀ।
ਇਹ ਇੱਕ ਨਫ਼ਰਤ ਦਾ ਬੀਜ ਬੀਜਿਆ ਗਿਆ।
ਹੂੰ ਹੂੰ
ਜਿਹੜੇ ਝੰਡੇ ਉਤਾਰੇ ਗਏ, ਇਹ ਬਹੁਤ ਗਲਤ ਹੈ, ਅਸੀਂ ਇਹਦੀ ਬਹੁਤ ਨਿਖੇਧੀ ਕਰਦੇ ਹਾਂ।
ਹੂੰ। ਹੁਣ ਹੁਣ ਅੱਜ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ, ਤਰਨ ਤਾਰਨ ਦੀ ਗੱਲ ਕਰੀਏ, ਮਤਲਬ ਕਿ ਬਠਿੰਡੇ ਦੀ ਗੱਲ ਕਰੀਏ, ਲਗਾਤਾਰ ਹੁਣ ਪ੍ਰੋਟੈਸਟ ਸ਼ੁਰੂ ਹੋ ਚੁੱਕੇ ਨੇ ਸਵੇਰ ਦੇ, ਕੱਲ੍ਹ ਦੀ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ।
ਪੰਜਾਬ ਦਾ ਸਰਪੰਚ ਬਣਾਇਆ ਤਾਂ ਆਪਾਂ ਭਗਵੰਤ ਮਾਨ ਬਣਾਇਆ, ਤੇ ਭਗਵੰਤ ਮਾਨ ਇਹ ਗੱਲ ਤੋਂ ਕਿਉਂ ਮੁੱਕਰਦਾ?
ਹੂੰ ਹੂੰ
ਜਦੋਂ ਆਪਾਂ ਨੇ ਸਰਕਾਰਾਂ ਬਣਾਉਣੀ ਤੇ ਬਾਈ ਜੀ ਇਹ ਧਰਨਿਆਂ 'ਚ ਜਾ ਕੇ ਬਹਿੰਦੇ, ਉੱਥੇ ਬੈਠੇ ਮੈਂ ਦੇਖੇ ਕਦੇ ਕੇਜਰੀਵਾਲ ਲੈ ਕੇ ਜਾਂਦਾ ਭਗਵੰਤ ਮਾਨ, ਕਦੇ ਕੋਈ ਇਹਦਾ ਲੀਡਰ ਪਾਰਟੀ।
ਹੂੰ। ਜਦੋਂ ਕਹਿੰਦੇ ਸਰਕਾਰ ਬਣਨੀ ਸੀ, ਭਗਵੰਤ ਮਾਨ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਪੰਜਾਬ 'ਚ ਧਰਨੇ ਨਹੀਂ ਲੱਗਣ ਦਿਆ ਕਰਨਗੇ।
ਹਾਂ ਬਾਈ, ਬਾਈ ਮਸਲਾ ਫਸਲਾਂ ਦੀ ਖੁਦ ਦੇ ਮੂੰਹ ਦੀ ਜ਼ਬਾਨੀ ਵੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ।
ਹਾਂ।
ਇਹਨਾਂ ਦੀ ਜਿਹੜੀ ਉਹ ਹੈ ਐਮਐਲਏ ਹੈ ਗਗਨਮਾਨ ਅਨਮੋਲ, ਉਹ ਕਹਿੰਦੀ ਪੰਜ ਮਿੰਟ ਐਮਐਸਪੀ ਵੀ ਦੇਵਾਂਗੇ।
ਹੂੰ ਹੂੰ
ਇਹਨਾਂ ਦਾ ਹਿਸਾਬ ਕਿਤਾਬ ਕੌਣ ਕਰੂਗਾ? ਹਿਸਾਬ ਕਿਤਾਬ ਇਹ ਥੋੜ੍ਹੀ ਹੈ ਵੀ ਅੱਜ ਤੁਸੀਂ ਕਹੋ ਆਪਾਂ ਕੱਲ੍ਹ ਨੂੰ ਨਵੀਂ ਸਰਕਾਰ ਬਣਾ ਲਈਏ।
ਹੂੰ
ਜਿਹੜੇ ਪੰਜ ਸਾਲ ਆਪਾਂ ਨੇ ਪੰਜਾਬ ਦੇ ਪਿੱਛਾ ਲੈ ਗਏ ਪੰਜਾਬ ਨੂੰ, ਇਹ ਆਪਾਂ ਨੂੰ ਕਹਿੰਦੇ ਕਿ ਤੁਸੀਂ ਧਰਨੇ ਨਾਲ ਪੰਜਾਬ ਪਿੱਛਾ ਜਾ ਰਹੇ।
ਹੂੰ
ਅਸੀਂ ਕਹਿ ਰਹੇ ਵੀ ਜਿਹੜੀ ਸਰਕਾਰ ਝੂਠ ਬੋਲ ਕੇ ਆਪਾਂ ਨੂੰ ਉਹਦੇ ਅੱਗੇ ਪੰਜਾਬ ਪਿੱਛਾ ਜਾ ਰਿਹਾ।
ਹੂੰ ਹੂੰ। ਜਿਹੜਾ ਜਿਹੜੀਆਂ ਸੰਗਤਾਂ ਨੇ, ਤੁਹਾਨੂੰ ਪਤਾ ਵੀ ਹਿਮਾਚਲ ਦੇ ਵਿੱਚ ਸਾਡੇ ਵੀ ਗੁਰੂ ਧਾਮ ਨੇ ਤੇ ਉੱਥੇ ਜਾਂਦੀਆਂ ਨੇ, ਤੇ ਉਸ ਤੋਂ ਬਾਅਦ ਜਿੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਕੁੱਲੂ ਦੇ ਵਿੱਚ, ਜਿੱਥੇ ਇੱਕ ਅਮਨ ਸੂਦ ਜੋ ਕਿ ਇੱਕ ਨਾਮ ਦਾ ਸ਼ਖਸ ਹੈ, ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਵੀ ਜੋ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਲੱਗੇ ਹੁੰਦੇ ਨੇ, ਕੁਝ ਨੌਜਵਾਨ ਮੋਟਰਸਾਈਕਲਾਂ ਦੇ ਉੱਪਰ ਲਾ ਕੇ ਹਿਮਾਚਲ ਦੇ ਵਿੱਚ ਜਾਂਦੇ ਨੇ ਤਾਂ ਉਹਨੂੰ ਰੋਕਦੇ ਨੇ। ਕਹਿੰਦੇ ਉਹ ਅਮਨ ਸੂਦ ਹੋਣੀ ਦੱਸਦੇ ਨੇ ਵੀ ਇੱਥੇ ਪਹਿਲਾਂ ਕੋਈ ਐਕਸੀਡੈਂਟ ਹੁੰਦਾ ਤਾਂ ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਰੁਕਦੇ ਹਾਂ, ਗੱਲਬਾਤ ਕਰਦੇ ਹਾਂ, ਤਾਂ ਉਹਨਾਂ ਵੱਲੋਂ ਇਹ ਝੰਡਾ ਉਤਾਰਿਆ ਜਾਂਦਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਪੰਜਾਬ ਦੀਆਂ ਬੱਸਾਂ ਦੇ ਵਿੱਚ ਕੁਝ ਜਥੇਬੰਦੀਆਂ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਲਗਾਏ ਗਏ ਨੇ ਬੱਸਾਂ ਦੇ ਉੱਪਰ, ਜੋ ਕਿ ਹਿਮਾਚਲ ਰੋਡਵੇਜ਼ ਦੀਆਂ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਬੀਤੀ ਇੱਕ ਦੋ ਦਿਨ ਪਹਿਲਾਂ ਜੋ ਕਿ ਖਰੜ ਦੇ ਵਿੱਚ ਸ਼ਾਮ ਵੇਲੇ ਜੋ ਕਿ ਬੱਸ ਦੀ ਭੰਨ ਤੋੜ ਵੀ ਕੀਤੀ ਗਈ ਹਿਮਾਚਲ ਰੋਡਵੇਜ਼ ਦੀ। ਤਾਂ ਸਾਰੇ ਮੁੱਦਿਆਂ ਦੇ ਉੱਪਰ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਮੁੱਦਾ ਜਿਹੜਾ ਹੈ ਜੇ ਗੱਲਬਾਤ ਕਰੀਏ ਗਰਮਾਇਆ ਹੋਇਆ। ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਵੀ ਅਮਨ ਸ਼ਾਂਤੀ ਬਣਾ ਕੇ ਰੱਖੋ ਤੇ ਲਗਾਤਾਰ ਸ਼ਾਂਤੀ ਬਣਾ ਕੇ ਰੱਖੋ, ਕਿਉਂਕਿ ਤੁਹਾਨੂੰ ਪਤਾ ਦੋ ਸਟੇਟਾਂ ਦੇ ਵਿਚਾਰ ਲਈ ਜਿਹੜੀ ਇਹ ਗੱਲਬਾਤ ਹੈ ਲਗਾਤਾਰ ਚੱਲ ਰਹੀ ਹੈ। ਜੋ ਕਿ ਅੱਜ ਸਾਡੇ ਨਾਲ ਸਾਰੇ ਵਿਚਾਰ ਕਰਨਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਮੋਹਾਲੀ ਜ਼ਿਲ੍ਹੇ ਦੇ ਯੂਥ ਪ੍ਰਧਾਨ ਗੁਰਿੰਦਰ ਸਿੰਘ ਭਜੋਲੀ ਹੁਣ ਸਾਡੇ ਨਾਲ ਮੌਜੂਦ ਨੇ। ਬਾਈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਇੱਕ ਸਾਰੇ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕੁੱਲੋਂ ਤੋਂ ਸਟਾਰਟ ਹੁੰਦੀ ਹੈ, ਫਿਰ ਮਨਾਲੀ ਦੇ ਵਿੱਚ ਕੁਝ ਝੜਪ ਹੁੰਦੀ ਹੈ, ਤਾਂ ਉੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਜਿਹੜਾ ਝੰਡਾ ਉਹਨਾਂ ਨੂੰ ਪੈਰਾਂ ਵਿੱਚ ਵੀ ਸੁੱਟਿਆ ਜਾਂਦਾ।
ਬਾਈ ਦੇਖੋ, ਗੱਲ ਇਦਾਂ, ਸਭ ਤੋਂ ਪਹਿਲਾਂ ਜਿਹੜੀ ਇੱਕ ਤੂਲ ਦਿੱਤੀ ਜਾ ਰਹੀ ਸਿਆਸੀ ਰੰਗਤ ਵੀ ਸਾਡੀ ਹਿੰਦੂਆਂ ਨਾਲ ਲੜਾਈ ਹੈ।
ਹਾਂਜੀ।
ਸਭ ਤੋਂ ਪਹਿਲਾਂ ਸਭ ਤੋਂ ਪਹਿਲੀ ਗੱਲ ਹੈ, ਜਦੋਂ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ, ਜਦੋਂ ਪੀਰ ਜੀ ਉੱਥੇ ਲੈ ਕੇ ਦੋ ਕੁੱਜੇ, ਤੁਸੀਂ ਤੁਸੀਂ ਵੀ ਸੁਣਿਆ ਵੀ, ਤਾਂ ਉਹਨਾਂ ਨੂੰ ਲੈ ਕੇ ਗਏ ਨਾ ਗੁਰੂ ਗੋਬਿੰਦ ਸਿੰਘ ਜਿਹੜੇ ਤੇ ਹੱਥ ਰੱਖੂਗਾ, ਇੱਕ ਮੁਸਲਮਾਨਾਂ ਦੇ ਨਾਂ ਦਾ ਭਰ ਲਿਆ, ਇੱਕ ਹਿੰਦੂਆਂ ਦਾ ਭਰ ਲਿਆ।
ਹਾਂਜੀ, ਹਾਂਜੀ, ਹਾਂਜੀ।
ਤਾਂ ਗੁਰੂ ਗੋਬਿੰਦ ਸਿੰਘ ਨੇ ਦੋਨਾਂ ਤੇ ਹੱਥ ਰੱਖਿਆ।
ਹੂੰ।
ਜਿਹੜਾ ਇਹ ਪੰਥ ਹੈ, ਇਹ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ। ਪਹਿਲਾਂ ਤਾਂ ਮੈਂ ਉੱਥੇ ਸ਼ੁਰੂ ਗੱਲ ਕਰ ਰਿਹਾ ਕਿ ਸਿੱਖ ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਮੈਂ ਹਿੰਦੂਆਂ ਦਾ ਵੀ ਗੁਰੂ ਹਾਂ, ਸਿੱਖਾਂ ਦਾ ਵੀ ਗੁਰੂ ਹਾਂ ਔਰ ਮੁਸਲਮਾਨਾਂ ਦਾ ਵੀ ਹੈ।
ਹੂੰ ਹੂੰ ਹੂੰ।
ਤਾਂ ਗੁਰੂ ਨਾਨਕ ਸਾਹਿਬ ਵਾਸਤੇ ਵੀ ਇਵੇਂ ਹੋਇਆ, ਜਿਵੇਂ ਗੁਰੂ ਨਾਨਕ ਸਾਹਿਬ ਜਦ ਜੋਤੀ ਜੋਤ ਸਮਾ ਗਏ, ਤਾਂ ਜਦੋਂ ਉਹਨਾਂ ਦਾ ਸਰੀਰ ਸੰਸਕਾਰ ਕਰਨ ਵਾਰੀ ਰੌਲਾ ਪੈਂਦਾ, ਆਪਾਂ ਸੁਣਦੇ ਸਾਖੀ ਵੀ ਉਹ ਕਹਿੰਦੇ ਸੀ ਦਫਨਾਉਣਾ ਮੁਸਲਮਾਨ ਕਹਿੰਦੇ, ਤੇ ਹਿੰਦੂ ਕਹਿੰਦੇ ਸੀ ਸੰਸਕਾਰ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਤਾਂ ਇਹਨਾਂ ਸਾਰੀ ਚੀਜ਼ਾਂ ਤੋਂ ਇੱਕ ਨਿਰਮਲ ਪੰਥ ਗੁਰੂ ਨਾਨਕ ਸਾਹਿਬ ਨੇ ਚਲਾਇਆ ਵੀ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਦਾ ਮਤਲਬ ਇੱਕ ਨਿਵੇਕਲਾ, ਨਿਵੇਕਲੇ ਦਾ ਮਤਲਬ ਆਏ ਨਹੀਂ ਹੈ ਵੀ ਮੈਂ ਤੁਹਾਡੇ ਨਾਲ ਲੜਾਈ ਕਰਨੀ ਜਾਂ ਉਹਦੇ ਨਾਲ ਲੜਾਈ, ਵੀ ਮੇਰਾ ਆਪਣਾ ਮੇਰਾ ਆਪਣਾ ਵਿਚਾਰਧਾਰਾ ਵੀ ਅਸੀਂ ਉਹਤੇ ਚੱਲਦੇ ਹਾਂ, ਤੁਹਾਡੀ ਨਿੰਦਕਿਆ ਨਹੀਂ ਅਸੀਂ ਚੱਲਣਾ।
ਹੂੰ ਹੂੰ ਵੱਖਰਾ ਪੰਥ, ਹੂੰ
ਤੁਸੀਂ ਜਿਵੇਂ ਮਰਜ਼ੀ ਕਰੋ, ਤੁਸੀਂ ਆਪਣੇ 'ਚ ਉਹ ਹੈ। ਬੇਸ਼ੱਕ ਗੁਰਬਾਣੀ ਬਹੁਤ ਜਗ੍ਹਾ ਇੱਦਾਂ ਦੇ ਹਵਾਲੇ ਵੀ ਦਿੰਦੀ ਕਿ ਹਿੰਦੂ ਅੰਨਾ ਤੁਰਕੂ ਕਾਣਾ ਦੋਵਾਂ ਤੋਂ ਗਿਆਨੀ ਸਿਆਣਾ, ਬਹੁਤ ਹਵਾਲੇ ਦਿੰਦੀ ਹੈ, ਪਰ ਕਿਤੇ ਆਏਂ ਨਹੀਂ ਕਿਹਾ ਵੀ ਸਿੱਖ ਦੀ ਹਿੰਦੂਆਂ ਨਾਲ ਲੜਾਈ ਹੈ ਜਾਂ ਮੁਸਲਮਾਨ ਲੜਾਈ ਹੈ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਚੀਜ਼ ਨੂੰ ਅਸੀਂ ਬਿਲਕੁਲ ਨਿਖੇਧੀ ਕਰਦੇ ਹਾਂ, ਚਾਹੇ ਸਰਕਾਰਾਂ ਹੋਣ, ਚਾਹੇ ਉੱਚੇ ਅਹੁਦੇ 'ਤੇ ਬੈਠੇ ਲੋਕ ਹੋਣ, ਇਹ ਚੀਜ਼ ਨੂੰ ਧਾਰਮਿਕ ਰੰਗਤ ਦੇ ਕੇ ਵੋਟਾਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ।
ਹੂੰ
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਨਿਖੇਧ ਕਰਦੇ ਹਾਂ।
ਹੂੰ
ਨੰਬਰ ਗੱਲ ਜੇ ਤੁਸੀਂ ਕਹੀ ਹੈ ਵੀ ਝੰਡੇ ਦੀ ਬੇਅਦਬੀ ਹੋਈ ਹੈ, ਦੇਖੋ ਜੀ, ਇਹ ਦੇਸ਼ ਵਾਸਤੇ ਆਪਾਂ ਨੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ, ਦਿੱਤੀਆਂ ਕਿ ਨਹੀਂ ਦਿੱਤੀਆਂ?
ਹਾਂਜੀ। ਹੂੰ।
ਤਾਂ ਮੈਂ ਤੁਹਾਨੂੰ ਇੱਕ ਜਿਹੜਾ ਦਿੱਲੀ ਇੰਡੀਆ ਗੇਟ ਬਣਿਆ ਵਾ, ਚਲੋ ਲਾ ਕੇ ਐਗਜ਼ਾਮਪਲ ਦੇ ਦੇਵਾਂ, ਉਹਦੇ ਤੁਸੀਂ ਨਾ ਜਾ ਕੇ ਨਾਮਾਂ ਦੀ ਲਿਸਟ ਪੜ੍ਹ ਲਿਓ ਵੀ ਕਿਹਨਾਂ ਦੇ ਨਾਮ ਲੱਗੇ ਹੋਏ ਆ।
ਹਾਂਜੀ। ਹੂੰ।
ਜੇਕਰ ਸਾਨੂੰ ਇਹ ਦੇਸ਼ ਵਿੱਚ ਇਹ ਚੀਜ਼ ਦੀ ਆਜ਼ਾਦੀ ਨਹੀਂ ਹੈ, ਫਿਰ ਅਸੀਂ ਕਿਵੇਂ ਮੰਨ ਲਈਏ ਵੀ ਦੇਸ਼ ਸਾਰਾ ਆਜ਼ਾਦ ਹੋ ਗਿਆ? ਜਾਂ ਤਾਂ ਇੱਕ ਪਾਸੇ ਕੋਈ ਵੀ ਦੇਸ਼ ਆਜ਼ਾਦ ਨਹੀਂ ਹੋਇਆ।
ਹਾਂਜੀ।
ਜੇ ਤੁਸੀਂ ਕਹੋ ਵੀ ਦੇਸ਼ ਆਜ਼ਾਦ ਹੋ ਗਿਆ, ਸੰਵਿਧਾਨ ਜਿਹੜਾ ਸੰਵਿਧਾਨ ਹੈ ਉਹ ਤੁਹਾਨੂੰ ਕਿਹੜੀ ਕਿਹੜੀ ਪਰਮਿਸ਼ਨ, ਜਿਸ ਸੰਵਿਧਾਨ 'ਚ ਕੋਈ ਲਿਖਿਆ ਹੋਵੇ ਤੁਸੀਂ ਸੰਤਾਂ ਦੀ ਫੋਟੋ?
ਹੂੰ ਹੂੰ ਤੁਸੀਂ ਤੁਸੀਂ ਵੀਡੀਓ ਦੇਖੀ ਸੀ ਉਹ ਜਿਹੜੀ ਅਮਨ ਸੂਦ ਹੋਣਾ ਵਾਲੀ? ਉਹਦੇ ਵਿੱਚ ਉਹ ਕਹਿੰਦੇ ਸੀਗੇ ਵੀ ਜਿਹੜੇ ਇਹ ਮੋਟਰਸਾਈਕਲ ਸਵਾਰ ਇਹ ਮਤਲਬ ਕਿ ਸੰਤ ਫੋਟੋ ਲਾ ਕੇ ਆਉਂਦੇ ਨੇ, ਉਹ ਖਾਲਿਸਤਾਨ ਦਾ ਨਾਮ ਵੀ ਲੈਂਦੇ ਨੇ ਫੋਟੋ ਦੇ ਵਿੱਚ, ਵੀ ਖਾਲਿਸਤਾਨ ਦੇ ਮਤਲਬ ਕਿ ਸਾਨੂੰ ਇਹ ਬਰਦਾਸ਼ਤ ਨਹੀਂ ਇਹ ਚੀਜ਼ਾਂ ਇਹ ਲੈ ਕੇ ਆਉਂਦੇ ਵੀ ਪੰਥ ਤੇ ਲਾ ਕੇ ਆਉਣ, ਅਸੀਂ ਸਤਿਕਾਰ ਕਰਦੇ ਹਾਂ ਇਹਨਾਂ ਦਾ, ਵੀ ਸਾਡਾ ਉਹਨਾਂ ਅੱਗੇ ਸਿਰ ਵੀ ਝੁਕਦਾ, ਅਸੀਂ ਸਤਿਕਾਰ ਕਰਦੇ ਹਾਂ ਪੰਥ ਦਾ, ਪਰ ਜਿਹੜੇ ਇਹ ਖਾਲਿਸਤਾਨ ਦੇ ਝੰਡੇ ਲਾ ਕੇ ਆਉਂਦੇ ਨੇ ਅਸੀਂ ਉਹਨਾਂ ਨੂੰ ਮਤਲਬ ਕਿ ਵੜਨ ਨਹੀਂ ਦੇਵਾਂਗੇ ਇੱਥੇ।
ਦੇਖੋ ਜੀ, ਮੈਨੂੰ ਤੁਸੀਂ ਮੈਂ ਤੁਹਾਨੂੰ ਸਵਾਲ ਕਰਦਾ ਕਿ ਜਿਹੜਾ ਰਾਜ ਕਰੇਗਾ ਖਾਲਸਾ, ਇਹ ਲਾਈਨ ਹੈ, ਇਹ ਪੰਥ ਦੀ ਹੈ ਕਿ ਕਿਸੇ ਮੁਸਲਮਾਨ ਜਾਂ ਹਿੰਦੂ ਧਰਮ ਦੀ ਹੈ? ਤੁਸੀਂ ਦੱਸੋ।
ਇਹ ਆਪਣੀ ਮਤਲਬ ਕਿ ਪੰਥ ਦੀ ਹੈ।
ਉਹ ਝੰਡੇ ਤੇ ਕੀ ਲਿਖਿਆ ਵਾ, ਕੀ ਸੀ ਮਸੂਦ ਦਿਖਾ ਰਿਹਾ, ਕੀ ਲਿਖਿਆ ਸੀ ਉਹ?
ਹੂੰ ਹੂੰ
ਰਾਜ ਕਰੇਗਾ ਖਾਲਸਾ ਲਿਖਿਆ। ਜਦੋਂ ਆਪਾਂ ਦੋ ਟਾਈਮ ਗੁਰੂ ਘਰਾਂ 'ਚ ਤੁਸੀਂ ਤੁਸੀਂ ਵੀ ਸਿੱਖ, ਤੁਸੀਂ ਅਰਦਾਸ ਕਰਦੇ ਹੋਗੇ ਵੀ ਰਾਜ ਕਰੇਗਾ ਖਾਲਸਾ, ਤਾਂ ਇਹ ਦੱਸੋ ਮਾੜੀ ਚੀਜ਼ ਕੀ ਹੈ?
ਹਾਂਜੀ। ਹੂੰ
ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਜਾਵਾਂ, ਜੇ ਮੈਂ ਗੱਲ ਹਿੰਦੂਆਂ ਤੇ ਹੀ ਲੈ ਕੇ ਆਉਣੀ ਹੋਵੇ ਵੀ ਜਦੋਂ ਰਾਜ ਕਰੇਗਾ ਖਾਲਸਾ ਕਨਸੈਪਟ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ ਅਠਾਰਾਂ ਸੌ ਅਠਾਰਾਂ ਉੱਨੀਵੀਂ ਸਦੀ 'ਚ, ਅਠਾਰਾਂ ਤੋਂ ਉੱਨੀਵੀਂ ਅਠਾਰਾਂ ਸੌ ਤੋਂ ਬਾਅਦ।
ਹਾਂਜੀ ਹਾਂਜੀ
ਤਾਂ ਜੇ ਗੱਲ ਮੈਂ ਦੋ ਮੋਟੇ ਇਤਿਹਾਸਾਂ ਦੀ ਕਰ ਦੇਵਾਂ ਵੀ ਇੱਕ ਕਾਸ਼ੀ ਦਾ ਵਿਸ਼ਵਨਾਥ ਮੰਦਿਰ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਪੈਂਤੀ ਵਿੱਚ ਇੱਕ ਟਨ ਸੋਨੇ ਦੀ ਸੇਵਾ ਕਰੀ ਉਸ ਮੰਦਿਰ ਦੀ।
ਹਾਂਜੀ। ਉਸ ਮੰਦਿਰ ਵਿੱਚ, ਠੀਕ ਹੈ।
ਤੇ ਜਿਹੜਾ ਇੱਕ ਸੋਮਨਾਥ ਦਾ ਮੰਦਿਰ ਤਾਂ ਉਹਨੂੰ ਅਬਦਾਲੀ ਨੇ ਲੁੱਟ ਕੇ ਲੈ ਗਏ।
ਹਾਂਜੀ।
ਤੇ ਜਿਵੇਂ ਆਪਾਂ ਦੀ ਜੋਗੀ ਦੀ ਕਵੀਸ਼ਰੀ ਨਹੀਂ ਹੈਗੀ, ਸੋਮਨਾਥ ਦਾ ਮੰਦਿਰ ਜਦੋਂ ਢਹਿੰਦਾ ਸੀ, ਸੋਮਨਾਥ ਦਾ ਮੰਦਿਰ ਢਾਹ ਕੇ ਦਰਵਾਜ਼ੇ ਲੁੱਟ ਲਏ ਗਏ ਸੀ ਅਬਦਾਲੀ ਰਾਹੀਂ।
ਹੂੰ ਹੂੰ ਹਾਂਜੀ।
ਤਾਂ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੇ ਰਲ ਕੇ ਉਹ ਐਡੀ ਵੱਡੀ ਕਾਰਵਾਈ ਆਰੰਭੀ, ਉਹ ਮੰਦਿਰ ਦੇ ਦਰਵਾਜ਼ੇ ਉੱਤੋਂ ਲਿਆ ਕੇ ਵਾਪਸ ਸੋਮਨਾਥ ਦਰਵਾਜ਼ੇ ਨੂੰ ਭੇਟ ਕਰੇ।
ਹੂੰ ਹੂੰ
ਜੇ ਸਾਡੀ ਇਹ ਚੀਜ਼ ਦੀ ਲੜਾਈ ਤੇ ਅਸੀਂ ਫਿਰ ਐਨਰਜੀ ਕਿਉਂ ਵੇਸਟ ਕਰਨੀ ਸਾਡੀ ਲੜਾਈ ਉਹਨਾਂ ਹਿੰਦੂਆਂ ਨਾਲ ਦੀ?
ਹੂੰ ਹੂੰ
ਕਿਉਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਟਾਈਮ ਸਿੱਖਾਂ ਦੀ ਆਬਾਦੀ ਦਸ ਤੋਂ ਪੰਦਰਾਂ ਪਰਸੈਂਟ ਦੇ ਵਿੱਚ ਸੀ।
ਹਾਂਜੀ
ਉਸ ਟਾਈਮ ਹਿੰਦੂ ਹਿੰਦੂ ਦੀ ਆਬਾਦੀ ਥੋੜ੍ਹੀ ਘੱਟ ਤੇ ਮੁਸਲਮਾਨ ਦੀ ਹੋਰ ਵੀ ਜ਼ਿਆਦਾ ਸੀ।
ਹਾਂਜੀ।
ਪਰ ਉਸ ਟਾਈਮ ਤਾਂ ਕੋਈ, ਚਾਹੇ ਤੁਸੀਂ ਸੁਣਿਆ ਵੀ ਚਾਹੇ ਕੁੱਤੇ ਦੇ ਗਲ 'ਚ ਕਾਂਠਾ ਪਾ ਕੇ ਛੱਡ ਦਿਓ, ਕੋਈ ਚੋਰੀ ਨਹੀਂ, ਕੋਈ ਲੜਾਈ ਨਹੀਂ।
ਹੂੰ
ਪਰ ਲੜਾਈ ਦੀ ਉਪਜ ਕਿੱਥੋਂ ਹੋਈ?
ਹੂੰ
ਲੜਾਈ ਦੀ ਉਪਜ ਹੋਈ ਹੈ ਗੰਦੀ ਰਾਜਨੀਤੀ ਵਿੱਚੋਂ, ਜਿਹੜਾ ਵੋਟ ਬੈਂਕ ਦੀ ਸਿਆਸਤ ਹੈ।
ਹੂੰ
ਕਿਉਂਕਿ ਇੱਕ ਵਾਰ ਵੋਟਾਂ ਹੁੰਦੀਆਂ ਤਾਂ ਸਰਕਾਰ ਉਦੋਂ ਹੀ ਸ਼ੁਰੂ ਹੋ ਜਾਂਦੀ ਵੀ ਅਗਲੀ ਵੋਟਾਂ ਆਪਾਂ ਕਿਵੇਂ ਲੈਣੀਆਂ।
ਹੂੰ ਹੂੰ
ਤਾਂ ਉਹ ਸਿਸਟਮ ਨੂੰ ਉਹਦੇ ਵਿੱਚ ਲੋਕ ਵਿਕਾਸ ਦਾ ਕੋਈ ਮੁੱਦਾ ਨਹੀਂ ਹੁੰਦਾ, ਲੋਕਾਂ ਦੇ ਭਲਾਈ ਦਾ ਕੋਈ ਕਾਰਜ ਨਹੀਂ ਹੁੰਦਾ। ਸਿਰਫ ਅੱਜ ਵੋਟਾਂ ਜਿੱਤਣ ਤੋਂ ਬਾਅਦ ਜਿਹੜੀ ਅਗਲੀ ਤਿਆਰੀ ਹੁੰਦੀ ਹੈ ਪੰਜ ਸਾਲ ਬਾਅਦ, ਤੇ ਅੱਜ ਤੋਂ ਹੀ ਸ਼ੁਰੂ ਕਰ ਦਿੱਤੀ ਜਾਂਦੀ ਕਿ ਲੋਕਾਂ ਨੂੰ ਕਿਹੜੇ ਭਰਮ ਭੁਲੇਖੇ 'ਚ ਪਾ ਕੇ ਇੱਥੇ ਫੇਰ ਆਪਾਂ ਹਿੰਦੂ ਸਿੱਖ ਤੇ ਲਿਆਉਣਾ।
ਨਹੀਂ ਬਾਈ, ਜਿਹੜੇ ਹੁਣ ਜਿਹੜੇ ਨੌਜਵਾਨ ਜਾ ਰਹੇ ਨੇ, ਵੀਡੀਓ ਬੜੀਆਂ ਸਾਹਮਣੇ ਆ ਰਹੀਆਂ। ਜੇ ਗੱਲ ਕਰੀਏ ਸੱਤ ਹਜ਼ਾਰ ਰੁਪਏ ਦੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜਿਹੜੇ ਝੰਡੇ ਲਾ ਕੇ ਜਾ ਰਹੇ ਨੇ।
ਹਾਂ
ਹੋਰ ਪਤਾ ਨਹੀਂ ਅਨੇਕਾਂ ਵੀਡੀਓ ਆ ਰਹੀਆਂ, ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਨੂੰ।
ਬਾਈ ਜੀ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਜਿਹੜਾ ਹਿਮਾਚਲ ਕਦੇ ਸਾਡਾ ਹਿੱਸਾ ਸੀ, ਉਹਨੂੰ ਤੋੜਿਆ ਕਿਉਂ ਗਿਆ?
ਹਾਂਜੀ।
ਸਾਡੀ ਜਿਹੜੀ ਜਿਹੜੀ ਗਰਮੀਆਂ ਦੀ ਰਾਜਧਾਨੀ ਸ਼ਿਮਲਾ ਸੀ, ਤੋੜੇ ਹੀ ਤਾਂ ਗਿਆ ਕਿ ਇਹਨਾਂ ਲੋਕਾਂ 'ਚ ਬੀਜ ਬੀਜਿਆ ਜਾਵੇ।
ਹੂੰ ਹੂੰ
ਜੇ ਆਪਾਂ ਇਕੱਠੇ ਹੋ ਕੇ ਰਹਿੰਦੇ, ਆਪਣੀ ਯੂਨਾਈਟੀ ਸੀ ਮਹਾਪੰਜਾਬ, ਤਾਂ ਪਹਿਲਾਂ ਮਹਾਪੰਜਾਬ ਛੋਟਾ ਕਰਿਆ ਹਰਿਆਣਾ।
ਹੂੰ ਹਾਂਜੀ
ਚਲੋ ਹੁਣ ਕਿਸਾਨੀ ਅੰਦੋਲਨ 'ਚ ਹਰਿਆਣੇ ਨਾਲ ਆਪਣੀ ਨੇੜਤਾ ਵਧੀਆ ਹੈ, ਬਹੁਤ ਵਧੀਆ ਸ਼ਲਾਘਾ ਵਾਲੀ ਗੱਲ ਹੈ, ਕਿਉਂਕਿ ਬੇਸ਼ੱਕ ਉਹ ਹਿੰਦੂ ਹੋਣ, ਆਪਣੇ ਨਾਲ ਤਾਂ ਕੋਈ ਲੜਾਈ ਨਹੀਂ, ਸਾਡੇ ਤੇ ਰਿਸ਼ਤੇਦਾਰੀਆਂ ਇਕੱਠੀਆਂ ਹਰਿਆਣੇ ਪੰਜਾਬ ਦੀਆਂ।
ਹਾਂਜੀ ਹਾਂਜੀ। ਹੂੰ ਹੂੰ
ਹਿਮਾਚਲ ਦਾ ਇਸ ਜਿਹੜਾ ਆਪਾਂ ਨੂੰ ਇਹਨਾਂ ਹਿਮਾਚਲ 'ਚ ਆਪਾਂ ਜ਼ਮੀਨ ਨਹੀਂ ਨਾ ਲੈ ਸਕਦੇ, ਇਹ ਵੀ ਇੱਕ ਇਹੀ ਐਕਟ ਹੈ ਕਿ ਹਿਮਾਚਲ ਇੱਥੇ ਆ ਕੇ ਵਸੇ ਪਰ ਇਹ ਹਿਮਾਚਲ 'ਚ ਨਾ ਰਹਿਣ।
ਹਾਂਜੀ।
ਇਹ ਇੱਕ ਨਫ਼ਰਤ ਦਾ ਬੀਜ ਬੀਜਿਆ ਗਿਆ।
ਹੂੰ ਹੂੰ
ਜਿਹੜੇ ਝੰਡੇ ਉਤਾਰੇ ਗਏ, ਇਹ ਬਹੁਤ ਗਲਤ ਹੈ, ਅਸੀਂ ਇਹਦੀ ਬਹੁਤ ਨਿਖੇਧੀ ਕਰਦੇ ਹਾਂ।
ਹੂੰ
ਅਸੀਂ ਸਿੱਖ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਨਾ ਕਸ਼ਮੀਰ ਚਲੇ ਜਾਓ ਘੁੰਮਣ। ਕਸ਼ਮੀਰ ਨਾ ਛੇਵੇਂ ਪਾਤਸ਼ਾਹ ਦੇ ਐਡੇ ਮੁਕੱਦਸ ਸਥਾਨ ਹੈ।
ਹਾਂਜੀ। ਹੂੰ
ਮੈਂ ਤੁਹਾਡੇ ਚੈਨਲ 'ਤੇ ਅੱਜ ਚਲੋ ਮੈਂ ਲਿਸਟ ਬਣਾ ਕੇ ਰੱਖੀ, ਮੇਰੇ ਚਲੋ ਯਾਦ ਨਹੀਂ ਚੇਤੇ, ਮੈਂ ਤੁਹਾਨੂੰ ਸਾਰੀ ਲਿਸਟ ਦੱਸ ਸਕਦਾ ਵੀ ਜੇ ਤੁਸੀਂ ਘੁੰਮਣ ਜਾਣਾ, ਛੇਵੇਂ ਪਾਤਸ਼ਾਹ ਦੇ ਇੰਨੇ ਜ਼ਿਆਦਾ ਮੁਕੱਦਸ ਸਥਾਨ ਹੈ ਕਸ਼ਮੀਰ, ਕਸ਼ਮੀਰ ਜਾਓ।
ਹੂੰ
ਦੇਖੋ, ਸਭ ਤੋਂ ਪਹਿਲਾਂ ਤਾਂ ਸਭ ਕੁਛ ਘਰ ਮੈਂ ਬਾਹਰ ਨਾ ਹੀ, ਪਹਿਲਾਂ ਤਾਂ ਗੁਰਬਾਣੀ ਇੱਥੇ ਹੀ ਗੱਲ ਨਿਬੇੜ ਦਿੰਦੀ ਹੈ ਵੀ ਜੋ ਕੋਈ ਤੁਸੀਂ ਚਾਹੁੰਦੇ ਭੱਜ ਨੱਠ ਕਰਨੇ, ਗੁਰੂ ਸਵੇਰੇ ਗੁਰੂ ਘਰ ਦਰਸ਼ਨ ਕਰੋ, ਸਾਰਾ ਕੁਝ ਅੰਦਰ ਹੀ ਪ੍ਰਾਪਤ ਕਰੋ।
ਹੂੰ ਹਾਂਜੀ, ਬਾਣੀ ਪੜ੍ਹੋ।
ਚਲੋ ਫਿਰ ਵੀ ਗੁਰਬਾਣੀ ਕਹਿੰਦੀ ਆ, ਅੱਖਾਂ ਦੇਖਣਾ ਰੱਜੀਆਂ ਬਹੁਤ ਰੰਗ ਤਮਾਸ਼ੇ। ਉਹ ਰੰਗ ਤਮਾਸ਼ੇ ਦੇਖਣ ਨੂੰ ਕਲਯੁਗ ਦੀ ਦੌੜ 'ਚ ਆਪਾਂ ਭੱਜੇ, ਜਿਹੜੇ ਦੇਖਣੀ ਹੈ ਤਾਂ ਮੈਂ ਕਹਾਂਗੀ ਵੀ ਹਿਮਾਚਲੀਆਂ ਦਾ ਬਾਈਕਾਟ ਕਰ ਦੋ, ਫਿਰ ਜ਼ਰੂਰ ਜਾਣਾ ਇਹਨਾਂ ਕੋਲ ਬਾਰ-ਬਾਰ।
ਹਾਂਜੀ। ਹੂੰ ਨਹੀਂ, ਉਹ ਪੋਸਟਰਾਂ ਨੂੰ ਕਿਵੇਂ ਦੇਖਦੇ ਹੋ ਜਿਹੜੇ ਹੁਣ ਕਹਿੰਦੇ ਇੱਥੇ ਕੋਈ ਜਥੇਬੰਦੀ ਹੈ, ਦਲ ਖਾਲਸਾ ਸ਼ਾਇਦ ਨਾਮ ਉਹਨਾਂ ਦਾ, ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਦੀਆਂ ਬੱਸਾਂ ਦੇ ਉੱਪਰ ਵੀ ਪੋਸਟਰ ਲਗਾਏ ਸੀਗੇ।
ਆਪਾਂ ਝੰਡਿਆਂ ਦੀ ਬੇਅਦਬੀ ਥੋੜ੍ਹੀ ਕਰਾਉਣੀ ਇਹਨਾਂ ਨੇ।
ਉਸ ਤੋਂ ਬਾਅਦ ਉਹਨਾਂ ਨੇ ਕੱਲ੍ਹ ਇੱਕ ਮਾਰਚ ਵੀ ਕੱਢਿਆ ਗੁਰਦੁਆਰਾ ਸਿੰਘ ਸਭਾ ਸਾਹਿਬ ਤੋਂ ਹੁਸ਼ਿਆਰਪੁਰ 'ਚ।
ਦੇਖੋ ਜੀ, ਉਹ ਤਾਂ ਫਿਰ ਐਕਸ਼ਨ ਦਾ ਰਿਐਕਸ਼ਨ ਹੋਇਆ। ਖਾਲਸੇ ਨੇ ਕਦੇ ਪਹਿਲ ਤਾਂ ਕਿਸੇ ਤੇ ਕਰੀ ਨਹੀਂ।
ਹਾਂਜੀ।
ਮਹਾਰਾਜ ਨੇ ਕਿਹਾ ਵੀ ਜਬੈ ਬਾਣ ਲਾਗਿਓ ਤਬੈ ਰੋਹ ਜਾਗਿਓ।
ਹੂੰ
ਮਹਾਰਾਜ ਦੇ ਭੰਗਾਣੇ ਯੁੱਧ 'ਚ ਮਹਾਰਾਜ ਤੀਜਾ ਤੀਰ ਮਹਾਰਾਜ ਦੀ ਧੁਨੀ 'ਚ ਲੱਗਿਆ ਕਮਰ ਕਿਸੇ ਚੋੜ। ਉਸ ਤੋਂ ਬਾਅਦ ਮਹਾਰਾਜ ਨੇ ਅਗਲਾ ਵਾਰ ਕਰਿਆ।
ਹਾਂਜੀ।
ਤਾਂ ਅਸੀਂ ਤਾਂ ਕਿੰਨਾ ਚਿਰ ਤੋਂ, ਪਿਛਲੇ ਸਾਲ ਵੀ ਹੋ ਗਿਆ, ਦੂਏ ਦੂਆ ਤੀਆ ਚਾਂਸ ਹੈਗਾ। ਹੁਣ ਖਾਲਸੇ ਪੰਥ ਨੇ ਮਾੜੀ ਜਿਹੀ ਕਰਵਟ ਲਈ ਹੈ, ਦੋ ਤਿੰਨ ਸਾਲ ਹੋ ਗਏ, ਤੁਸੀਂ ਸ਼ਾਇਦ ਦੇਖਦੇ ਹੋਵੋਗੇ ਚੀਜ਼ ਨੂੰ, ਹਰ ਸਾਲ ਸਾਨੂੰ ਤੰਗ ਪਰੇਸ਼ਾਨ ਕਰਿਆ ਜਾਂਦਾ।
ਹੂੰ ਹੂੰ ਹਾਂਜੀ। ਹੂੰ
ਤੇ ਜਿਹੜਾ ਹਲੇ ਵੀ ਇਹ ਪ੍ਰਦਰਸ਼ਨ ਕਰਿਆ, ਅਸੀਂ ਕਹਾਂਗੇ ਬਹੁਤ ਸ਼ਾਂਤਮਈ ਪ੍ਰਦਰਸ਼ਨ ਹੈ, ਕਿਉਂਕਿ ਬੱਸਾਂ ਤੁਸੀਂ ਆਪ ਦੇਖੋ, ਭਗਤ ਸਿੰਘ ਦੀ ਫੋਟੋ ਵੀ ਲੱਗੀ ਹੁੰਦੀ ਹੈ।
ਹੂੰ ਹੂੰ
ਫਿਰ ਭਗਤ ਸਿੰਘ ਨੇ ਸਮੇਂ ਦੀ ਸਰਕਾਰ ਨਾਲ ਟੱਕਰੇ ਲੈ ਰਿਹਾ ਸੀ।
ਹੂੰ ਹੂੰ
ਜੇ ਤੁਸੀਂ ਇਹੀ ਗੱਲ ਮੰਨਦੇ ਹੋ, ਭਗਤ ਸਿੰਘ ਸਮੇਂ ਸਰਕਾਰ ਨਾਲ ਟੱਕਰ ਲੈ ਰਿਹਾ ਕਿ ਨਹੀਂ? ਤੁਸੀਂ ਦੱਸੋ ਮੈਨੂੰ, ਲੈ ਰਿਹਾ ਨਾ?
ਹਾਂਜੀ। ਹੂੰ
ਤਾਂ ਫਿਰ ਸੰਤਾਂ ਦੀ ਵੀ ਸਮੇਂ ਸਰਕਾਰ ਨਾਲ ਟੱਕਰ ਹੈ, ਕਿਉਂਕਿ ਇਸ ਦੇਸ਼ ਵਿੱਚ ਰਹਿਣ ਵਾਸਤੇ ਹਰ ਕੋਈ ਕੋਈ ਨਾ ਕੋਈ ਕਦੇ ਧਰਨਾ ਪ੍ਰਦਰਸ਼ਨ ਕਰਦਾ ਹੀ ਹੈ। ਇਹਦਾ ਮਤਲਬ ਫਿਰ ਸਰਕਾਰ ਨਾਲ ਟੱਕਰ ਹੀ ਲੈਂਦਾ।
ਹੂੰ ਨਹੀਂ, ਸੰਤਾਂ ਨੂੰ ਪੰਜਾਬ ਦੇ ਲੋਕ ਕੀ ਮੰਨਦੇ ਨੇ, ਕੀ ਆਈਡਲ ਮੰਨਦੇ ਨੇ?
ਦੇਖੋ ਜੀ, ਉਹ ਪੰਜਾਬ ਦੇ ਲੋਕਾਂ ਦਾ ਪੁਰਖਾ ਬਣ ਚੁੱਕਿਆ ਹੁਣ।
ਹੂੰ
ਜੋ ਮਰਜ਼ੀ ਕੋਈ ਕਹੀ ਜਾਵੇ, ਕੋਈ ਅਗਲੀ ਪੀੜ੍ਹੀ ਸ਼ਾਇਦ ਭੁੱਲ ਜਾਵੇ, ਪਰ ਇਹ ਗੱਲ ਬਿਲਕੁਲ ਅਮਿੱਟ ਬਣ ਚੁੱਕੀ ਹੈ ਵੀ ਸੰਤਾਂ ਦੀ ਛਵੀ ਨੂੰ ਜਿੰਨਾ ਕੋਈ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਹੋਰ ਸੂਰਜ ਵਾਂਗ ਚਮਕੂਗਾ, ਕਿਉਂਕਿ ਜਿਹੜਾ ਸੰਤਾਂ ਦੀ ਤਸਵੀਰ ਉਹ ਇੱਕ ਸੂਰਜ ਬਣ ਚੁੱਕੀ ਹੈ।
ਹਾਂਜੀ। ਹਾਂਜੀ। ਹੂੰ
ਸੰਤਾਂ ਦੀ ਸੋਚ ਸੂਰਜ ਬਣ ਚੁੱਕੀ ਹੈ, ਉਹਦਾ ਪ੍ਰਕਾਸ਼ ਧਰਤੀ ਤੇ ਪੈਣਾ ਹੀ ਪੈਣਾ, ਬੇਸ਼ੱਕ ਜਿੰਨੇ ਮਰਜ਼ੀ ਝੂਠੇ ਰਾਜਨੀਤੀ ਦੇ ਬੱਦਲਾਂ ਨੂੰ ਢੱਕਣ ਦੀ ਕੋਸ਼ਿਸ਼ ਕਰਨ, ਪਰ ਜਿਹੜਾ ਅੱਜ ਦਾ ਨੌਜਵਾਨ ਹੈ ਉਹ ਸਿਰਫ ਸੰਤਾਂ ਚੋਂ ਹੀ ਕੋਈ ਆ ਕਿਰ ਆ ਮਤਲਬ ਆਸ ਦੀ ਕਿਰਨ ਦੇਖਦਾ, ਉਸ ਤੋਂ ਇਲਾਵਾ ਇੱਥੇ ਉਹਨੂੰ ਕੁਝ ਨਹੀਂ ਲੱਭ ਰਿਹਾ ਵਾ।
ਹੂੰ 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 ਜੇ ਹੁਣ ਜੇ ਕੱਲ੍ਹ ਦੀ ਇੱਕ ਤਸਵੀਰ ਦੇਖੀਏ ਥੋੜ੍ਹੀ ਜਿਹੀ ਹਟ ਕੇ, ਕਿਸਾਨਾਂ ਵਾਲੇ ਮਸਲੇ ਨਾਲ ਜੁੜੀ ਹੋਈ ਆ, ਕਿਸਾਨਾਂ ਵਾਲੇ ਮਸਲੇ ਨਾਲ ਕਿਵੇਂ ਦੇਖਦੇ ਹੋ?
ਹਾਂ,
ਸੱਤਵੇਂ ਗੇੜ ਦੀ ਮੀਟਿੰਗ ਸੀ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ, ਕਹਿੰਦੇ ਮੀਟਿੰਗ ਖਤਮ ਹੁੰਦੀ ਹੈ, ਚੰਡੀਗੜ੍ਹ ਟੱਪਦੇ ਸਾਰੀ ਮੋਹਾਲੀ ਦੇ ਵਿੱਚ ਐਂਟਰ ਹੁੰਦੇ ਨੇ ਕਿਸਾਨ, ਤੇ ਡੱਲੇਵਾਲ ਸਾਹਿਬ ਹੋਣ ਚਾਹੇ ਸਰਵਣ ਸਿੰਘ ਪੰਧੇਰ ਹੋਣ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ। ਉਸ ਤੋਂ ਬਾਅਦ ਰਾਤੋਂ ਰਾਤ ਮੋਰਚਾ ਵੀ ਖਾਲੀ ਕਰਾ ਦਿੱਤਾ ਗਿਆ ਸਾਰਾ
ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਬੰਦ ਸੀ ਨਾ, ਤਾਂ ਸਿੱਖਾਂ ਨੇ ਬੜਾ ਕਿਹਾ ਵੀ ਮਹਾਰਾਜ ਭੁੱਖ ਲੱਗੀ ਹੈ।
ਪੁਲਿਸ ਵੱਲੋਂ। ਹਾਂਜੀ।
ਮਹਾਰਾਜ ਕਹਿੰਦੇ ਥੋੜ੍ਹਾ ਸਮਾਂ ਹੋਰ ਰੁਕ ਜਾਓ। ਮਹਾਰਾਜ ਸਾਰੇ ਸਮੇਂ ਨੂੰ ਜਾਣਦੇ ਸੀ।
ਹਾਂਜੀ। ਹੂੰ
ਤਾਂ ਉਸ ਸਮੇਂ ਜੋ ਪਹਾੜੀ ਰਾਜੇ ਸੀ, ਉਹ ਹਿੰਦੂ ਪਹਾੜੀ ਰਾਜੇ ਕਿਹਾ ਜਾਂਦਾ, ਜਿਹੜੇ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਛੁਡਾਏ ਤੇ ਉਹਨਾਂ ਦੀ ਔਲਾਦਾਂ ਗਾਹਾਂ, ਉਹਨਾਂ ਨੇ ਗੈ ਦੀਆਂ ਝੂਠੀਆਂ ਕਸਮਾਂ ਖਾਧੀਆਂ ਬਾਈ ਜੀ।
ਹਾਂਜੀ। ਹਾਂਜੀ।
ਤਾਂ ਉਸ ਤੋਂ ਬਾਅਦ ਮੁਸਲਮਾਨਾਂ ਨੇ ਕੁਰਾਨ ਦੀ ਕਸਮ ਖਾਧੀ, ਪਰ ਮਹਾਰਾਜ ਨੇ ਤਾਂ ਸਿੱਖ ਨੂੰ ਬਵੰਜਾ ਬਚਨਾਂ ਕਿ ਨਾ ਕਸਮ ਖਾਣੀ, ਨਾ ਕਸਮ ਖਾਣੇ ਤੇ ਵਿਸ਼ਵਾਸ ਕਰਨਾ।
ਹੂੰ ਹੂੰ
ਪਰ ਸਿੱਖਾਂ ਦੀ ਸਿੱਖਾਂ ਦੇ ਮਹਾਰਾਜ ਸਿੱਖਾਂ ਨੂੰ ਪਿਆਰੇ ਨਾ ਕਰਨ, ਸਿੱਖਾਂ ਨੂੰ ਮਹਾਰਾਜ ਕਿ ਵੀ ਮਹਾਰਾਜ ਆਪਾਂ ਨੂੰ ਗੱਲ ਮੰਨ ਲੈਣੀ ਚਾਹੀਦੀ ਹੈ।
ਹਾਂਜੀ।
ਤਾਂ ਚਲੋ ਮਹਾਰਾਜ ਉੱਥੇ ਆ ਗਏ। ਤੁਸੀਂ ਦੇਖੋ ਵੀ ਹਲੇ ਕਿਲ੍ਹੇ ਤੋਂ ਬਾਹਰ ਆਉਣ ਦੀ ਦੇਰ ਤੇ ਜਦੇ ਹਮਲਾ ਹੋ ਗਿਆ।
ਹੂੰ
ਤੇ ਜਿਹੜੀਆਂ ਇਹ ਰੌਰੀਤਾਂ ਏ, ਇਹ ਪੀੜ੍ਹੀ ਦਰ ਪੀੜ੍ਹੀ ਚੱਲੀਆਂ ਆ ਰਹੀਆਂ ਕਿ ਇਹ ਖੂਨ ਜਿਹੜਾ ਆਪਣੇ ਨਾਲ, ਇਹ ਅਬਦਾਲੀ ਦਾ ਖੂਨ ਆਪਣੇ ਨਾਲ ਸ਼ੁਰੂ ਤੋਂ ਲੱਗ ਰਿਹਾ, ਇੱਕ ਬਾਦਲ ਕੇ ਇੱਕ ਬਾਬਰ ਕੇ।
ਹੂੰ ਹੂੰ
ਹੁਣ ਜਿਹੜੇ ਕਿ ਇਹ ਬਾਬਰ ਕੇ, ਹਾਂ ਇੱਕ ਪੰਥ ਕੇ, ਹੁਣ ਜਿਹੜੇ ਬਾਬਰ ਕੇ ਆਪਣਾ ਸ਼ੁਰੂ ਤੋਂ ਲੱਗਦੇ ਆ, ਜਿਹੜੇ ਪੰਥ ਵਾਲੇ ਬਾਬੇ ਨਾਨਕ ਵਾਲੇ ਆ, ਬਾਬੇ ਕੇ ਬਾਬਰ ਕੇ, ਹੁਣ ਆਪਾਂ ਬਾਬੇ ਕਿਆਂ ਦੀ ਬਾਬਰ ਨਾਲ ਸ਼ੁਰੂ ਤੋਂ ਟੱਕਰ ਰਹੀ ਹੈ।
ਹਾਂਜੀ। ਹੂੰ ਹੂੰ
ਇਹ ਉਹੀ ਖੂਨ ਹੈ ਜਿਹੜਾ ਕਸਮ ਖਾ ਕੇ ਨਾਲ ਆਦੇ ਮੁੱਕਰ ਜਾਂਦਾ।
ਹੂੰ
ਗਲਤੀ ਤਾਂ ਆਪਾਂ ਹੀ ਆਪਣੀ, ਆਪਾਂ ਇਸ ਸਿਸਟਮ 'ਚ ਫਸ ਚੁੱਕੇ ਆ।
ਨਹੀਂ, ਉਹ ਮੌਜੂਦਾ ਸਰਕਾਰ ਤਾਂ ਇਹ ਕਹਿੰਦੀ ਹੈ ਨਾ ਵੀ ਜਿਕਣਾ ਜੋ ਕੱਲ ਸ਼ੰਭੂ ਬਾਰਡਰ ਤੇ ਹੋਇਆ ਜਾਂ ਖਨੌਰੀ ਬਾਰਡਰ ਤੇ ਹੋਇਆ, ਸਰਕਾਰ ਇਹ ਕਹਿੰਦੀ ਹੈ ਵੀ ਮਤਲਬ ਕਿ ਕਈ ਕੋਆਪਰੇਟ ਘਰਾਣਿਆਂ ਨੂੰ ਜੇ ਗੱਲ ਕਰੀਏ ਵਪਾਰ ਬੜਾ ਮਤਲਬ ਕਿ ਸਲੋ ਹੋ ਗਿਆ ਸੀਗਾ। ਜੇ ਕਿਸੇ ਨੇ ਪੰਜ ਕਿਲੋਮੀਟਰ ਮਤਲਬ ਕਿ ਲੰਘ ਕੇ ਜਾਣਾ ਅੰਬਾਲੇ ਵੱਲ ਨੂੰ, ਉਹ ਪੰਜਾਹ ਕਿਲੋਮੀਟਰ ਲੁੰਘ ਘੁੰਮ ਕੇ ਜਾਂਦਾ ਸੀਗਾ। ਮਤਲਬ ਕਿ ਇਹ ਵੀ ਨੁਕਸਾਨ ਹੋ ਰਿਹਾ ਸੀ ਕਿਤੇ ਨਾ ਕਿਤੇ, ਨੌਜਵਾਨੀ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਸੀ ਕੋਈ ਬੇਰੁਜ਼ ਬੇਰੁਜ਼ਗਾਰੀ ਨੂੰ ਲੈ ਕੇ। ਇੱਦਾਂ ਦੀ ਗੱਲਾਂ ਕਰ ਰਹੀ ਸਰਕਾਰ ਤਾਂ ਹੁਣ।
ਬਾਈ ਦੇਖੋ, ਜੇ ਬੇਰੁਜ਼ਗਾਰੀ ਦੀ ਗੱਲ ਕਰੀਏ, ਕਿਸਾਨ ਨੂੰ ਇੰਨਾ ਜ਼ਿਆਦਾ ਕੰਮ ਹੈ ਖੇਤ ਵਿੱਚ, ਪਰ ਉਹ ਇੰਨਾ ਫਸਲ ਬੀਜ ਕੇ ਖੇਤ 'ਚ ਭੰਗ ਦੇ ਮੰਡੀ 'ਚ ਭੰਗ ਦੇ ਭਾੜੇ ਗੇਰਨੀ ਪੈਂਦੀ ਹੈ, ਉਹ ਤੋਂ ਬੜੀ ਬੇਰੁਜ਼ਗਾਰੀ ਤਾਂ ਕੋਈ ਨਹੀਂ ਹੋ ਸਕਦੀ।
ਹਾਂਜੀ। ਹੂੰ ਹੂੰ
ਤਾਂ ਕਿਸਾਨ ਤਾਂ ਆਪ ਚਾਹੁੰਦਾ ਸੀ ਅਸੀਂ ਤਾਂ ਨਾ ਸੜਕਾਂ ਤੇ ਰੁਲੀਏ, ਸੜਕਾਂ ਤੇ ਰੁਲਣ ਵਾਸਤੇ ਆਪਾਂ ਨੂੰ ਮਜਬੂਰ ਕੌਣ ਕਰ ਰਿਹਾ?
ਹੂੰ ਹੁਣ ਹੁਣ ਅੱਜ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ, ਤਰਨ ਤਾਰਨ ਦੀ ਗੱਲ ਕਰੀਏ, ਮਤਲਬ ਕਿ ਬਠਿੰਡੇ ਦੀ ਗੱਲ ਕਰੀਏ, ਲਗਾਤਾਰ ਹੁਣ ਪ੍ਰੋਟੈਸਟ ਸ਼ੁਰੂ ਹੋ ਚੁੱਕੇ ਨੇ ਸਵੇਰ ਦੇ, ਕੱਲ੍ਹ ਦੀ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ।
ਬਾਈ ਦੇਖੋ, ਅਸੀਂ ਤਾਂ ਆਪ ਕਹਿੰਦੇ ਵੀ ਅਸੀਂ ਕੋਈ ਟਕਰਾਅ ਦਾ ਚਾਹੁੰਦੇ ਨਹੀਂ। ਸਾਡੀ ਸ਼੍ਰੋਮਣੀ ਗੱਲ ਅੰਮ੍ਰਿਤਸਰ ਦੀ ਗੱਲ ਲਾ ਲਓ, ਅਸੀਂ ਤਾਂ ਕਦੇ ਕਿਹਾ ਨਹੀਂ ਵੀ ਕਿ ਟਕਰਾਅ ਹੋਵੇ, ਪਰ ਜਿਹੜੀ ਗੱਲ ਟੇਬਲ ਤੇ ਨਿਬੜਨੀ ਉਹ ਤਾਂ ਟੇਬਲ ਤੇ ਬਹਿ ਕੇ ਹੋਊਗੀ ਬਾਈ ਜੀ।
ਹਾਂਜੀ। ਹਾਂਜੀ।
ਪਰ ਦੇਖੋ, ਮੈਂ ਤੁਹਾਨੂੰ ਇੱਕ ਪਿੰਡ ਦੇ ਲੈਵਲ ਦੀ ਗੱਲ ਕਰਾਂ ਕਿ ਮੇਰਾ ਕੋਈ ਥਾਣੇ ਕਚਹਿਰੀ 'ਚ ਮਸਲਾ, ਆਪਾਂ ਸਰਪੰਚ ਨੂੰ ਨਹੀਂ ਨਾਲ ਲੈ ਕੇ ਜਾਂਦੇ ਕਿ ਨਹੀਂ ਜਾਂਦੇ?
ਹੂੰ ਨਾਲ ਲੈ ਕੇ ਜਾਂਦੇ ਆ।
ਤਾਂ ਜਿਹੜਾ ਪੰਜਾਬ ਦਾ ਸਰਪੰਚ ਬਣਾਇਆ ਤਾਂ ਆਪਾਂ ਭਗਵੰਤ ਮਾਨ ਬਣਾਇਆ, ਫਿਰ ਭਗਵੰਤ ਮਾਨ ਇਹ ਗੱਲ ਤੋਂ ਕਿਉਂ ਮੁੱਕਰਦਾ?
ਹੂੰ ਹੂੰ
ਜਦੋਂ ਆਪਾਂ ਨੇ ਸਰਕਾਰਾਂ ਬਣਾਉਣੀ ਤੇ ਬਾਈ ਜੀ ਇਹ ਧਰਨਿਆਂ 'ਚ ਜਾ ਕੇ ਬਹਿੰਦੇ, ਉੱਥੇ ਬੈਠੇ ਮੈਂ ਦੇਖੇ ਕਦੇ ਕੇਜਰੀਵਾਲ ਲੈ ਕੇ ਜਾਂਦਾ ਭਗਵੰਤ ਮਾਨ, ਕਦੇ ਕੋਈ ਇਹਦਾ ਲੀਡਰ ਹਰਪਾਲ ਚੀਮਾ।
ਹੂੰ ਜਦੋਂ ਕਹਿੰਦੇ ਸਰਕਾਰ ਬਣਨੀ ਸੀ, ਭਗਵੰਤ ਮਾਨ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਪੰਜਾਬ 'ਚ ਧਰਨੇ ਨਹੀਂ ਲੱਗਣ ਦਿਆ ਕਰਾਂਗੇ।
ਹਾਂ ਬਾਈ, ਬਾਈ ਮਸਲਾ ਫਸਲਾਂ ਦੀ ਖੁਦ ਦੇ ਮੂੰਹ ਦੀ ਜ਼ਬਾਨੀ ਵੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ।
ਹਾਂ।
ਇਹਨਾਂ ਦੀ ਜਿਹੜੀ ਉਹ ਹੈ ਐਮਐਲਏ ਹੈ ਗਗਨਮਾਨ ਅਨਮੋਲ, ਉਹ ਕਹਿੰਦੀ ਪੰਜ ਮਿੰਟ ਐਮਐਸਪੀ ਦੇਵਾਂਗੇ।
ਹੂੰ ਹੂੰ
ਇਹਨਾਂ ਦਾ ਹਿਸਾਬ ਕਿਤਾਬ ਕੌਣ ਕਰੂਗਾ? ਹਿਸਾਬ ਕਿਤਾਬ ਇਹ ਥੋੜ੍ਹੀ ਹੈ ਵੀ ਅੱਜ ਤੁਸੀਂ ਕਹੋ ਆਪਾਂ ਕੱਲ੍ਹ ਨੂੰ ਨਵੀਂ ਸਰਕਾਰ ਬਣਾ ਲਈਏ।
ਹੂੰ
ਜਿਹੜੇ ਪੰਜ ਸਾਲ ਆਪਾਂ ਨੇ ਪੰਜਾਬ ਦੇ ਪਿੱਛਾ ਲੈ ਗਏ ਪੰਜਾਬ ਨੂੰ, ਇਹ ਆਪਾਂ ਨੂੰ ਕਹਿੰਦੇ ਕਿ ਤੁਸੀਂ ਧਰਨੇ ਨਾਲ ਪੰਜਾਬ ਪਿੱਛਾ ਜਾ ਰਹੇ।
ਹੂੰ
ਅਸੀਂ ਕਹਿ ਰਹੇ ਵੀ ਜਿਹੜੀ ਸਰਕਾਰ ਝੂਠ ਬੋਲ ਕੇ ਆਪਾਂ ਨੂੰ ਉਹਦੇ ਅੱਗੇ ਪੰਜਾਬ ਪਿੱਛਾ ਜਾ ਰਿਹਾ।
ਹੂੰ ਹੂੰ
ਜਿਹੜਾ ਇਹਦਾ ਮਾਲਵਿੰਦਰ ਕੰਗ ਹੈ, ਉਹ ਲੋਕਾਂ ਨੂੰ ਨਸੀਹਤਾਂ ਦੇ ਰਿਹਾ। ਦੇਖੋ, ਤੁਸੀਂ ਜੇ ਬਹਿ ਕੇ ਮਸਲਾ ਹੱਲ ਹੀ ਨਹੀਂ ਕਰ ਸਕਦੇ, ਤੁਸੀਂ ਹੱਥ ਖੜੇ ਕਰ ਦਿਓ ਵੀ ਸਾਡੇ ਮਸਲਾ ਹੱਥ ਤੋਂ ਬਾਹਰ ਹੋ ਗਿਆ।
ਹਾਂਜੀ।
ਕਦੇ ਕਹਿਣੇ ਵੀ ਅਸੀਂ ਪੰਜਾਬ ਦੇ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਕਦੇ ਕਹਿਣਗੇ ਜੀ ਇਹ ਇਹ ਮਸਲਾ ਸੈਂਟਰ ਦਾ ਹੈ।
ਹੂੰ ਹੂੰ
ਇਹ ਅਸਲ 'ਚ ਸੈਂਟਰ ਇਹ ਘਿਓ ਸ਼ੱਕਰ ਹੋ ਕੇ ਸਾਰੇ ਪੰਜਾਬ ਨੂੰ ਖੱਜਲ ਖੁਆਰ ਕਰ ਰਹੇ। ਅਸੀਂ ਤਾਂ ਕਹਿ ਰਹੇ ਹਾਂ ਵੀ ਇਹ ਇਹ ਬਹੁਤ ਗਲਤ ਹੋਇਆ ਜੋ ਹੋਇਆ।
ਨਹੀਂ, ਮੀਟਿੰਗਾਂ ਲਗਾਤਾਰ ਹੁਣ ਸੱਤਵੇਂ ਗੇੜ ਦੀ ਮੀਟਿੰਗ ਸੀ, ਕਹਿਣ ਦਾ ਮਤਲਬ ਹੈ ਕਦੀ ਪੰਜਾਬ ਨਾਲ ਮੀਟਿੰਗ ਹੁੰਦੀ ਹੈ, ਕਦੀ ਕੇਂਦਰ ਨਾਲ ਮੀਟਿੰਗ ਹੁੰਦੀ ਹੈ, ਹੱਲ ਕਿਉਂ ਨਹੀਂ ਨਿਕਲਦਾ ਐਮਐਸਪੀ ਦਾ?
ਬਾਈ ਜੀ, ਹੱਲ ਤਾਂ ਇਹ ਹੈ ਕਿ ਸਰਕਾਰ ਨੇ ਹੱਲ ਕਰਨਾ ਹੋਵੇ ਪਹਿਲੀ ਮੀਟਿੰਗ 'ਚ ਹੱਲ ਕਰ ਦੇਵੇ, ਪਹਿਲੀ ਦੂਜੀ 'ਚ ਹੋ ਜਾਵੇ।
ਹਾਂਜੀ।
ਸਰਕਾਰ ਆਪਣੇ ਮਸਲੇ ਨਹੀਂ ਹੱਲ ਕਰਾਉਂਦੀ ਸੈਂਟਰ ਤੋਂ।
ਹੂੰ
ਜੇ ਕਿਸੇ ਨੇ ਆਪ ਸਰਕਾਰ ਦਾ ਕੋਈ ਆਪਣਾ ਮਸਲਾ ਫਸਿਆ ਹੋਵੇ, ਕਿਸੇ ਮੰਤਰੀ ਦੇ ਕੇਸ ਹੋ ਜਾਵੇ, ਤੁਸੀਂ ਦੇਖੋ ਸੰਝਾਂ ਨੂੰ ਸਰਕਾਰ ਦਾ ਮਸਲਾ ਹੱਲ ਹੋ ਜਾਂਦਾ।
ਨਹੀਂ, ਸਰਕਾਰ ਕਰ ਸਕਦੀ ਹੈ।
ਸਰਕਾਰ ਦੇ ਹੱਥ 'ਚ ਬਾਈ ਸਾਰਾ ਕੁਝ ਹੈ, ਦੱਸੋ ਕੀ ਨਹੀਂ ਹੈ ਸਰਕਾਰ ਦੇ ਹੱਥ?
ਹਾਂਜੀ।
ਸਰਕਾਰ ਜਿਹੜਾ ਇੰਨਾ ਪੈਸਾ ਆਪਣੀ ਸਿਕਿਉਰਿਟੀ ਤੇ ਖਰਬਾਂ ਰੁਪਏ ਖਰਚ ਦਿੰਦੀ ਹੈ, ਉਹ ਇੱਥੇ ਪੰਜਾਬ ਤੇ ਜਿਹੜੀ ਤੁਸੀਂ ਬੇਰੁਜ਼ਗਾਰੀ ਦੀ ਗੱਲ ਕਰਦਾ ਮੈਂ ਉੱਥੇ ਆ ਜਾਵਾਂ।
ਹੂੰ
ਪੰਜਾਬ 'ਚ ਦੋ ਤਰ੍ਹਾਂ ਦੀ ਫੈਕਟਰੀ ਹੈ ਜਿਹੜੀ ਪੋਲਿਊਸ਼ਨ ਰਹਿਤ ਹੈ।
ਹਾਂਜੀ।
ਉਸ ਤੋਂ ਬਾਅਦ ਸਾਰਾ ਕੁਝ ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਜਰਖੇਜ਼ ਧਰਤੀ ਤੋਂ ਬਣੀ ਵੀ ਹੈ।
ਤੁਹਾਡੀ ਪਾਰਟੀ ਦੇ ਸ਼ਾਇਦ ਇਮਾਨ ਸਿੰਘ ਮਾਨ ਹੋਣਾ ਵੱਲੋਂ ਰੋਪੜ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਸਤਲੁਜ ਦਰਿਆ ਬਾਰੇ ਕੋਈ ਗੱਲਬਾਤ ਕੀਤੀ, ਥੋੜਾ ਦੱਸਣਾ ਚਾਹੋਗੇ?
ਹੂੰ ਬਿਲਕੁਲ ਹਾਂਜੀ ਬਾਈ ਜੀ, ਪਰਸੋਂ ਦੀ ਗੱਲ ਹੈ, ਮੈਂ ਸ਼ਾਇਦ ਉੱਥੇ ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਗਿਆ।
ਹਾਂਜੀ।
ਹਿਮਾਚਲ ਦੀ ਜਿਹੜੀ ਸਾਰੀ ਫੈਕਟਰੀ ਹੈ ਉਹ ਪਾਣੀ ਉੱਪਰ ਤੋਂ ਨੀਚੇ ਨਿਵਾਣ ਵੱਲ ਹੀ ਆਉਣਾ, ਤਾਂ ਜਿਹੜਾ ਸਾਰਾ ਪਾਣੀ ਹੈ ਉਹ ਦਰਿਆ 'ਚ ਲਿਆ ਕੇ ਵੇਸਟ ਜਿਹੜਾ ਪਾਣੀ ਹੈ ਉਹ ਉਹ ਸਤਲੁਜ ਗਿਰਿਆ ਜਾਂਦਾ, ਜਿੱਥੇ ਸਾਡੇ ਦਸਵੇਂ ਪਾਤਸ਼ਾਹ ਨੇ ਖੰਡੇ ਦੀ ਧਾਰ ਖੰਡੇ ਦੀ ਪੌਲ ਛਕਾਈ, ਜਿੱਥੋਂ ਪਾਣੀ ਲੈ ਕੇ ਸਤਲੁਜ ਗਿਰਿਆ ਜਾਂਦਾ।
ਹਾਂਜੀ। ਉਹ ਸਤਲੁਜ ਵਿੱਚ ਪੈ ਰਿਹਾ।
ਹਾਂ, ਬਕਾਇਦਾ ਉਸ ਨੂੰ ਪੀ ਕੇ ਤਿੰਨ ਸੂਰ ਅਖਬਾਰ ਦੀ ਕਟਿੰਗ ਦਿਖਾਈ ਤੇ ਹੋਰ ਜਾਨਵਰ ਮਰੇ ਜਿਨ੍ਹਾਂ ਦਾ ਹਾਲੇ ਪੋਸਟਮਾਰਟਮ ਚੱਲ ਰਿਹਾ ਸੀ।
ਹਾਂਜੀ।
ਤਾਂ ਦੇਖੋ ਸਾਡੀ ਪੰਜਾਬ ਦੀ ਧਰਤੀ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਇੰਨਾ ਜ਼ਿਆਦਾ ਜ਼ਹਿਰ ਘੋਲਿਆ ਜਾ ਰਿਹਾ, ਉਸ ਦੀ ਲੜਾਈ ਨਹੀਂ ਨਾ ਲੜਨੀ।
ਹੂੰ ਹੂੰ
ਹੁਣ ਭਗਵੰਤ ਮਾਨ ਜਿਹੜਾ ਆਪ ਧਰਨੇ ਚੋਂ ਨਿਕਲਿਆ ਦਿੱਲੀ, ਜਿਹੜਾ ਉਹਨੇ ਕਿਹਨੇ ਕਰਿਆ, ਬਜ਼ੁਰਗ ਜਿਹਾ ਹੁੰਦਾ, ਮੈਂ ਨਾਂ ਭੁੱਲ ਗਿਆ, ਉਹਨੇ ਧਰਨ ਅੰਨਾ ਹਜ਼ਾਰੇ ਨੇ ਅੰਨਾ ਹਜ਼ਾਰੇ ਨੇ ਕਰਿਆ, ਤਾਂ ਉਹਦੇ ਵਿੱਚੋਂ ਪਾਰਟੀ ਨਿਕਲੀ ਇੱਕ ਧਰਨੇ 'ਚ ਖੁਦ ਨਿਕਲੀ ਹੋਈ ਪਾਰਟੀ ਲੋਕਾਂ ਨੂੰ ਕਹਿ ਰਹੀ ਕਿ ਤੁਸੀਂ ਧਰਨਾ ਨਹੀਂ ਲਾਉਣਾ।
ਹੂੰ ਹੂੰ ਹਾਂਜੀ। ਨਹੀਂ, ਭਗਵੰਤ ਮਾਨ ਸਾਹਿਬ ਅਕਸਰ ਕਹਿੰਦੇ ਨੇ ਵੀ ਮੈਂ ਕਿਸਾਨਾਂ ਦਾ ਪੁੱਤ ਹਾਂ, ਵੀ ਕਿਸਾਨਾਂ ਦੇ ਨਾਲ ਖੜੂੰਗਾ, ਮਤਲਬ ਕਿ ਬੜੀਆਂ ਗੱਲਾਂ ਹੋਈਆਂ ਪਹਿਲਾਂ।
ਬਾਈ ਜੀ ਪਹਿਲਾਂ ਉਹ ਕਿਸਾਨਾਂ ਦਾ ਪੁੱਤ ਸੀ, ਚਲੋ ਮੈਂ ਤਾਂ ਕਦੇ ਦੇਖਿਆ ਨਹੀਂ ਉਹਦੇ ਕਹੀ ਮੋਢੇ ਚੱਕੀ, ਪਰ ਉਹ ਹੁਣ ਉਹ ਕੁਰਸੀ ਦਾ ਪੁੱਤ ਹੈ ਜੀ ਉਹ, ਤੇ ਅਗਲਾ ਕੁਰਸੀ ਦਾ ਪੁੱਤ ਕੋਈ ਤਿਆਰ ਬੈਠਾ ਸਤਾਈ ਵਾਸਤੇ ਵੀ ਹੁਣ ਮੇਰੀ ਵਾਰੀ ਆਊਗੀ।
ਹਾਂਜੀ। ਹੂੰ ਵੀ ਉਹ ਤਾਂ ਉਹ ਕਹਿੰਦੇ ਨਜ਼ਰ ਆ ਰਹੇ ਨੇ, ਜੇ ਬਿਆਨਾਂ ਦੀ ਗੱਲ ਕਰੀਏ ਅਕਸਰ ਕਹਿੰਦੇ ਨੇ ਵੀ ਜਿਕਣਾ ਵੀ ਲੋਕਾਂ ਨੂੰ, ਆਮ ਜਨਤਾ ਨੂੰ ਰੋਡ ਬੰਦ ਹੋਣ ਕਰਕੇ ਬੜੀ ਤਕਲੀਫ ਹੋ ਰਹੀ ਸੀ। ਮੈਂ ਤਾਂ ਆਮ ਜਨਤਾ ਤੋਂ ਸੋਚਣਾ ਵੀ ਆਮ ਜਨਤਾ ਕਰਕੇ ਜਿਹੜਾ ਇਹ ਮੋਰਚਾ ਖਾਲੀ ਕਰਵਾਇਆ।
ਕਿਸਾਨ ਕੋਈ ਖਾਸ ਜਨਤਾ ਹੈ, ਕਿਸਾਨ ਆਮ ਜਨਤਾ 'ਚ ਨਹੀਂ ਆਉਂਦੀ ਜੀ।
ਹੂੰ
ਕਿਹਦਾ ਦਿਲ ਕਰਦਾ ਕਿ ਘਰ-ਬਾਰ ਛੱਡ ਕੇ ਜਿਹੜੇ ਜਿਹੜੇ ਦੋ ਦੋ ਸਾਲ ਤੋਂ ਉੱਥੇ ਬੈਠੇ। ਮੈਂ ਤਾਂ ਕਹਿੰਦਾ ਵੀ ਧਰਨਾ ਲਾਉਣਾ ਗਲਤ ਹੈ, ਮੈਂ ਮੰਨ ਗਿਆ, ਮੰਨ ਗਲਤ ਹੈ, ਫਿਰ ਮੰਗਾਂ ਮੰਨੋ ਬਈ।
ਹੂੰ ਸਿੱਖ ਧਰਮ ਧਰਨੇ ਲਾਉਣੇ ਜਾਇਜ਼ ਹੈ?
ਦੇਖੋ ਜੀ ਸਿੱਖ ਧਰਮ ਦਾ ਕੰਸੈਪਟ ਹੀ ਨਿਆਰਾ, ਮਹਾਰਾਜ ਨੇ ਪੰਥ ਹੀ ਵੱਖਰਾ ਸਜਾਤਾ।
ਹਾਂਜੀ।
ਪਰ ਹੁਣ ਇਹ ਜੇ ਆਪਾਂ ਇਹਦੇ ਹਿਸਾਬ ਨਾਲ ਨਹੀਂ ਚੱਲਦੇ ਫਿਰ ਤਾਂ ਕੀ ਕਹਿੰਦੇ ਤੁਸੀਂ ਸਾਡੇ ਦੇਸ਼ ਦੀ ਸ਼ਾਂਤੀ ਭੰਗ ਕਰਦੇ ਆ। ਆਪਾਂ ਪਹਿਲਾਂ ਹੀ ਜਰਾਇਮ ਪੇਸ਼ਾ ਦੱਸੀ ਸੱਦੀ ਫਿਰਦੇ ਦੱਸ ਦੱਸ ਰਹੇ ਆਪਾਂ ਨੂੰ, ਤਾਂ ਆਪਾਂ ਇਹਨਾਂ ਨਾਲ ਨਹੀਂ ਚੱਲ ਸਕਦੇ, ਚਾਹੇ ਅੱਜ ਦੇਖ ਲਿਓ ਚਾਹੇ ਕੱਲ੍ਹ ਦੇਖ ਲਿਓ, ਇਹਨਾਂ ਨਾਲ ਆਪਣਾ ਇਹੀ ਰੰਡੀ ਰੋਣਾ ਰਹਿਣਾ।
ਹੂੰ ਹਾਂਜੀ।
ਮੈਂ ਤਾਂ ਇਹ ਕਹਿਣਾ ਵੀ ਜਿਹੜੇ ਪੰਜਾਬ ਦੀਆਂ ਫੈਕਟਰੀਆਂ, ਇਹ ਪੰਜਾਬ 'ਚ ਫੈਕਟਰੀ ਧੂੰਆਂ ਵਾਤਾਵਰਨ ਕਰਦੇ ਨਾ, ਬੇਰੁਜ਼ਗਾਰੀ ਦੀ ਗੱਲ ਮੈਂ ਉੱਥੇ ਲੈ ਕੇ ਰੋਕਣਾ ਚਾਹੁੰਦਾ। ਪੰਜਾਬ 'ਚ ਦੋ ਫੈਕਟਰੀਆਂ ਸਭ ਤੋਂ ਵਧੀਆ ਚੱਲ ਸਕਦੀਆਂ।
ਹਾਂਜੀ।
ਇੱਕ ਜਿਹੜਾ ਚਿੱਟੀ ਕ੍ਰਾਂਤੀ ਔਰ ਹਰੀ ਕ੍ਰਾਂਤੀ ਨੇ ਆਪਣੇ ਘਰ 'ਚ ਲਿਆ ਕੇ ਜ਼ਹਿਰਵਾੜੀ ਨਾ, ਉਹਨੂੰ ਬਾਈਕਾਟ ਕਰਕੇ ਪੰਜਾਬ ਦਾ ਕਿਸਾਨ ਆਪਣੀ ਪੈਦਾਵਾਰ ਕਰਕੇ ਆਪ ਵੇਚੇ।
ਹਾਂਜੀ।
ਜੇ ਪੰਜਾਬ ਦੀ ਜਿਹੜੀ ਫਸਲ ਹੈ ਉਹਨੂੰ ਬਾਹਰ ਵੇਚਣ ਨਾਲ ਇੱਥੇ ਡਿਸਟਰੀਬਿਊਟ ਵਧੀਆ ਤਰੀਕੇ ਨਾਲ ਕਰਿਆ ਜਾਵੇ, ਵੀ ਜਿਹੜੇ ਇਲਾਕੇ 'ਚ ਕਿਹੜੀ ਫਸਲ ਨਹੀਂ ਹੁੰਦੀ ਉਹ ਕਿੱਥੇ ਬੀਜਣੀ ਹੈ, ਕਿੱਥੇ ਇਹਦਾ ਮੰਡੀਕਰਨ ਹੋਰ ਤਰੀਕੇ ਦਾ, ਉਹ ਤੇ ਨਹੀਂ ਸੋਚਣਾ ਕਿ ਵਪਾਰੀ ਲੋਕਾਂ ਦੀ ਫੈਕਟਰੀਆਂ ਤੋਂ ਕਰੋੜਾਂ ਰੁਪਏ ਲੈ ਕੇ ਇੱਥੇ ਇਨਵੈਸਟਮੈਂਟ ਕਰਨ ਬਾਰੇ ਸੋਚ ਰਹੀ ਹੈ।
ਹੂੰ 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 ਹੂੰ
ਜਿੰਨੀਆਂ ਪੰਜਾਬ ਦੀਆਂ ਸਾਮਲਾਟ ਜ਼ਮੀਨਾਂ ਸਾਰਿਆਂ ਤੇ ਭਗਵੰਤ ਮਾਨ ਸਰਕਾਰ ਦੀ ਅੱਖ ਹੈ, ਉਹਨਾਂ ਨੂੰ ਵੇਚ-ਵੇਚ ਕੇ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ, ਆਪਣੇ ਮੁਲਾਜ਼ਮਾਂ ਨੂੰ ਗੱਡੀਆਂ, ਆਪਣੇ ਸਿਸਟਮ ਨੂੰ ਚਲਾਉਣ ਵਾਸਤੇ ਉਹ ਪੈਸਾ ਉੱਥੋਂ ਕੱਢਿਆ ਜਾ ਰਿਹਾ ਪੰਜਾਬ ਦੀ ਜ਼ਮੀਨਾਂ 'ਚੋਂ।
ਹੂੰ ਹੂੰ ਹੂੰ
ਜੇ ਕਿਸਾਨ ਬੋਲਦਾ ਫਿਰ ਕਿਸਾਨਾਂ ਨੂੰ ਮਾੜਾ ਲੱਗਦਾ।
ਹੂੰ ਸਿਮਰਨਜੀਤ ਸਿੰਘ ਮਾਨ ਹੁਣੀ ਕਿਵੇਂ ਦੇਖਦੇ ਨੇ, ਤੁਹਾਡੇ ਪਾਰਟੀ ਦੇ ਪ੍ਰਧਾਨ ਨੇ, ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਨੇ ਜੇ ਗੱਲ ਕਰੀਏ?
ਬਾਈ ਜੀ, ਉਹ ਤਾਂ ਆਪ ਖੁਦ ਕਿਸਾਨ ਹੈ। ਸਾਡੀ ਪਾਰਟੀ 'ਚ ਕਿਰਤੀ ਲੋਕਾਂ ਦੀ ਪਾਰਟੀ ਹੈ, ਸਾਡੇ ਸਾਰੇ ਕਿਰਤ ਕਰਨ ਵਾਲੇ ਲੋਕ ਹੈ।
ਹੂੰ ਹਾਂਜੀ।
ਪਰ ਜੋ ਸਰਕਾਰ ਪਿੱਛੇ ਜੇ ਹੁਣ ਇੱਕ ਸਰਕਾਰ ਨੇ ਨਵੇਂ ਸਿਸਟਮ ਸ਼ੁਰੂ ਕਰਤਾ, ਜਿਹੜੇ ਨੌਜਵਾਨ ਲਈ ਚੱਕ ਚੱਕ ਕੇ ਐਨਕਾਊਂਟਰ ਕਰਨ ਵਾਲਾ ਸ਼ੁਰੂ ਸਿਸਟਮ ਸ਼ੁਰੂ ਕਰਤਾ, ਇਹ ਬਹੁਤ ਮਾੜੀ ਗੱਲ ਹੈ। ਇਹ ਪਾਰਟੀ ਨੇ ਪਹਿਲਾਂ ਵੀ ਕਿਹਾ ਵੀ ਸਰਕਾਰ ਧੱਕਾ ਨਹੀਂ ਕਰ ਸਕਦੀ। ਦੇਖੋ, ਕੋਈ ਕੋਰਟ ਦੀ ਪਰਮਿਸ਼ਨ ਹੈਗੀ ਗੱਲ ਵਿਹਲਾ ਕਰਾਉਣ ਵਾਲੀ?
ਹੂੰ
ਇੱਕ ਰਾਤੋਂ ਰਾਤ ਕਰਿਆ।
ਹੂੰ
ਦੇਖੋ, ਇੱਕ ਪਾਸੇ ਆਪਣੀ ਗੱਲਬਾਤ ਚੱਲ ਰਹੀ ਹੋਵੇ, ਆਪਾਂ ਸ਼ਾਂਤਮਈ ਤਾਂ ਉਸ ਨੂੰ।
ਹੂੰ ਨਹੀਂ, ਪਰ ਉੱਥੇ ਡੀਆਈਜੀ ਮਨਦੀਪ ਸਿੰਘ ਹੋਣੀ ਮੌਜੂਦ ਸੀ, ਕਹਿੰਦੇ ਵੀ ਐਸਡੀਐਮ ਹੋਣੀ ਉੱਥੇ ਮੌਜੂਦ ਨੇ, ਸਾਰੇ ਮਤਲਬ ਕਿ ਅਫਸਰ ਬੜੇ ਬੜੇ ਲੈਵਲ ਸਾਰੇ ਮੌਜੂਦ ਸੀਗੇ, ਤਾਂ ਜਿਹੜੇ ਇਹ ਮਤਲਬ ਕਿ ਉਸ ਤੋਂ ਬਾਅਦ ਜਿਹੜਾ ਖਾਲੀ ਕਰਵਾਇਆ ਗਿਆ। ਸ਼ੰਭੂ ਬਾਰਡਰ ਦੀ ਗੱਲ ਕਰੀਏ ਚਾਹੇ ਖਨੌਰੀ ਬਾਰਡਰ ਹੋਵੇ।
ਮੈਂ ਤੁਹਾਨੂੰ ਪਿੱਛਾ ਲੈ ਜਾਣਾ ਹੈਗਾ, ਛੱਡੋ ਇਹ ਗੱਲ ਵੀ। ਜਦੋਂ ਚੁਰਾਸੀ 'ਚ ਹਮਲਾ ਹੋਣਾ ਸੀ ਨਾ ਆਪਣੇ ਹਰਿਮੰਦਰ ਸਾਹਿਬ ਤੇ, ਤਾਂ ਉਸ ਸਮੇਂ ਦਾ ਡੀਸੀ ਸੀ ਗੁਰਦੇਵ ਸਿੰਘ, ਤਾਂ ਉਹਨੇ ਸਰਕਾਰ ਨੂੰ ਬੋਲਿਆ, ਗਵਰਨਰ ਨੂੰ, ਸਰਕਾਰ ਨੂੰ, ਉਹਦਾ ਗਵਰਨਰ ਜੋ ਵੀ ਹੈ ਸਿਸਟਮ, ਵੀ ਜੋ ਅੰਦਰ ਸਿੰਘਾਂ ਤੁਹਾਨੂੰ ਲੱਗਦਾ ਗ੍ਰਿਫਤਾਰ ਕਰਾਉਣਾ, ਮੈਂ ਗ੍ਰਿਫਤਾਰ ਕਰਵਾ ਦੇਣਾ ਅੰਦਰ, ਪਰ ਤੁਸੀਂ ਹਮਲਾ ਨਾ ਕਰੋ।
ਹਾਂਜੀ। ਹੂੰ ਹਾਂਜੀ।
ਪਰ ਸਰਕਾਰ ਦੀ ਮਨਸ਼ਾ ਇੰਨੀ ਜ਼ਿਆਦਾ, ਤੁਹਾਨੂੰ ਪਤਾ ਸਰਕਾਰ ਦੀ ਮਨਸ਼ਾ ਉਹ ਹਮਲਾ ਕਰਾਉਣ ਦੀ ਹੁੰਦੀ, ਤਾਂ ਉਸ ਸਮੇਂ ਉਹਨੂੰ ਬਦਲ ਕੇ ਰਵਿੰਦਰ ਸਿੰਘ ਲਾਇਆ ਗਿਆ ਡੀਸੀ, ਉਹ ਤੋਂ ਸਾਈਨ ਕਰਵਾਏ ਗਏ।
ਹੂੰ ਹੂੰ ਹੂੰ
ਬਾਈ ਜੀ, ਜਿਹਨਾਂ ਨੇ ਨੌਕਰੀ ਕਰਨੀ ਉਹਨਾਂ ਤੋਂ ਸਾਈਨ ਕਰਨੇ ਪੈਣੇ, ਹੁਕਮ ਤਾਂ ਉੱਪਰ ਤੋਂ ਹੀ ਆਉਂਦਾ।
ਹੂੰ ਹੂੰ
ਜਿਹਨਾਂ ਨੇ ਨੌਕਰੀ ਕਰਨੀ ਉਹ ਤਾਂ ਸਾਈਨ ਕਰਨੇ ਪੈਣੇ, ਜਾਂ ਅਸਤੀਫਾ ਦਿਓ ਜਾਂ ਮਤਲਬ ਸਾਈਨ ਕਰੋ, ਉਹਨਾਂ ਕੋਲ ਆਪਸ਼ਨ ਦੋ ਹੁੰਦੇ, ਇਸ ਤੋਂ ਇਲਾਵਾ ਤੀਆ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਹੁੰਦਾ।
ਹੂੰ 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 ਨੂੰ ਕਿਵੇਂ ਅਖੀਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਇਸ ਪ੍ਰਤੀ, ਜੇ ਹਿਮਾਚਲ ਵਾਲੇ ਮੁੱਦੇ ਦੇ ਉੱਪਰ ਗੱਲ ਕਰੀਏ?
ਹਾਂ, ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਆਪਾਂ ਅਨੰਦਪੁਰ ਸਾਹਿਬ ਘਰੇ ਵੜਨਾ ਜੀ। ਜੇ ਆਪਾਂ ਸੱਚਮੁੱਚ ਚਾਹੁੰਦੇ, ਆਪਾਂ ਆਤਮਿਕ ਸ਼ਾਂਤੀ ਵਾਸਤੇ ਕਦੇ ਕਿਸੇ ਪਹਾੜ ਤੇ, ਕਦੇ ਬਰਫਾਂ ਤੇ ਭੱਜੇ ਫਿਰਦੇ, ਮੈਂ ਵੀ ਵਿੱਚ ਇਹ ਹੋਊਂਗਾ, ਕੋਈ ਮੈਂ ਬਾਹਰ ਨਹੀਂ ਥੋਤੋਂ, ਪਰ ਜੇ ਆਪਾਂ ਸੱਚਮੁੱਚ ਅੰਦਰ ਦੀਆਂ ਖੁਸ਼ੀਆਂ ਲੈਣੀਆਂ, ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਾਤਸ਼ਾਹ ਦੇ ਚਰਨ ਪਰਸੀ ਅਨੰਦਪੁਰ ਸਾਹਿਬ ਘਰੇ ਵੜੀਏ, ਗੁਰੂ ਵਾਲੇ ਬਣੀਏ, ਬਾਣੀ ਪੜ੍ਹਨਾ ਸ਼ੁਰੂ ਕਰੀਏ, ਪੰਜ ਕਾਰਾਂ ਦੇ ਧਾਰਨੀ ਹੋਈਏ, ਤੇ ਜਿਹੜੀ ਆਪਣੀ ਅਗਲੀ ਯਾਤਰਾ ਏ, ਇਹ ਸਿੱਖ ਧਰਮ ਵਾਸਤੇ ਪੰਥ ਜਿਹੜਾ ਅਗਲਾ ਰਸਤਾ ਏ, ਉਸ ਬਾਰੇ ਸੋਚਣ ਮਹਾਰਾਜ ਤੋਂ ਸ਼ਕਤੀ ਬਲ ਬੁੱਧ ਲੈ ਕੇ ਆਈਏ, ਫਿਰ ਹੀ ਆਪਾਂ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲ ਸਕਦੇ।
ਹਾਂਜੀ ਹਾਂਜੀ। ਹੂੰ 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 ਹੂੰ
ਨਹੀਂ ਕਿਤੇ ਆਪਾਂ ਧਰਨੇ 'ਚ ਮਰ ਗਏ, ਕੋਈ ਪੁਲਿਸ ਦੀ ਕਟਾਈ ਨਾਲ ਮਰ ਗਿਆ, ਕੋਈ ਕਿਧਰੇ ਐਕਸੀਡੈਂਟ ਮਰ ਗਿਆ, ਇਹ ਆਪਣੇ ਨਾਲ ਹੁੰਦਾ ਹੀ ਰਹੂਗਾ ਜਦੋਂ ਤੱਕ ਆਪਾਂ ਅਨੰਦਪੁਰ ਵੱਲ ਮੂੰਹ ਨਹੀਂ ਹੋਊਗਾ। ਸਿਰਫ ਦੋ ਤਖਤਾਂ ਦੀ ਲੜਾਈ ਹੈ, ਇੱਕ ਅਨੰਦਪੁਰ ਸਾਹਿਬ ਹੈ, ਇੱਕ ਦਿੱਲੀ ਹੈ। ਇਹ ਵਿੱਚ ਵਿਚਾਲੇ ਖੜ੍ਹ ਕੇ ਸੋਚਣ ਦਾ ਸਮਾਂ ਨਹੀਂ ਹੈ।
ਹੂੰ ਹੂੰ
ਤੁਸੀਂ ਦੇਖੋ ਵੀ ਚਾਹੇ ਤਾਂ ਇੱਧਰ ਮੂੰਹ ਕਰ ਲਓ, ਚਾਹੇ ਦਿੱਲੀ ਵੱਲ ਮੂੰਹ ਕਰ ਲਓ, ਇਹ ਤੁਸੀਂ ਦੇਖਣਾ ਬਾਈ ਜੀ। ਹਾਂ
ਹੂੰ ਇੱਕ ਆਖਰੀ ਸਵਾਲ, ਸ਼੍ਰੋਮਣੀ ਅਕਾਲੀ ਦਲ ਵਾਲੇ ਨਵੀਂ ਭਰਤੀ ਕਰ ਰਹੇ ਨੇ, ਕਿਵੇਂ ਦੇਖਦੇ ਹੋ? ਬਹੁਤ ਵੱਡੇ ਲੈਵਲ ਦੇ ਉੱਪਰ ਭਰਤੀ ਸ਼ੁਰੂ ਹੋ ਗਈ ਹੈ।
ਬਾਈ, ਸ਼੍ਰੋਮਣੀ ਅਕਾਲੀ ਦਲ ਨਾ ਇੱਕ ਮਈ ਉੱਨੀ ਸੌ ਚੁਰਾਨਵੇਂ ਦੀ ਭਗੌੜੀ ਹੈ ਜੀ। ਜਦੋਂ ਸਾਰੀਆਂ ਪਾਰਟੀਆਂ ਇਕੱਠੀਆਂ ਕਰਕੇ ਬਣਾਈਆਂ ਗਈਆਂ ਅਕਾਲ ਤਖਤ ਸਾਹਿਬ ਹੁਕਮਨਾਮੇ ਤੇ, ਤਾਂ ਉਸ ਸਮੇਂ ਸਰਦਾਰ ਸਿਮਰਨਜੀਤ ਮਾਨ ਨੇ ਆਪਣੀ ਪਾਰਟੀ ਭੰਗ ਕਰੀ, ਤਾਂ ਅਕਾਲ ਤਖਤ ਸਾਹਿਬ ਤੋਂ ਨਵੀਂ ਪਾਰਟੀ ਬਣਾਈ ਗਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹਾਂਜੀ। ਹੂੰ
ਉਸ ਤੋਂ ਇਲਾਵਾ ਜਿਹੜੀਆਂ ਅਕਾਲੀ ਦਲਾਂ ਤੁਸੀਂ ਦੇਖ ਰਹੇ ਹੋ ਜਾਂ ਜਥੇਦਾਰ ਵਾਲੇ ਜਿਹੜੀਆਂ ਲਟਰ ਪਟਰਮ ਸਾਰੀਆਂ, ਇਹ ਸਾਰੀਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਤੋਂ ਭਗੌੜੀਆਂ ਏ।
ਉਹ ਤਾਂ ਕਹਿੰਦੇ ਸੀ ਪੰਥ ਲਈ ਕੀਤਾ ਹੀ ਬਹੁਤ ਕੁਛ ਹੈ।
ਦੇਖੋ ਜੀ, ਅਕਾਲ ਤਖਤ ਕੋਈ ਬਿਲਡਿੰਗ ਥੋੜ੍ਹੀ ਹੈ, ਤੁਸੀਂ ਇੱਟਾਂ ਦੀ ਬਿਲਡਿੰਗ ਹੈ, ਉਹਦਾ ਤਾਂ ਇੱਕ ਸਿਧਾਂਤ ਹੈ ਵੱਖਰਾ ਨਿਆਰੇਪਣ ਦਾ, ਜਿਹੜਾ ਦਿੱਲੀ ਤਖਤ ਨੂੰ ਵਿਗਾੜ ਸਕਦਾ, ਉਹ ਸਿਧਾਂਤ ਹੈ।
ਹੂੰ ਹੂੰ
ਤੁਸੀਂ ਮੈਨੂੰ ਅੱਜ ਦੱਸ ਦਿਓ ਵੀ ਅਕਾਲ ਤਖਤ ਦਾ ਕਿਹੜਾ ਹੁਕਮਨਾਮਾ ਦਿੱਲੀ ਨੂੰ ਵਿਗਾੜਦਾ, ਕਿਉਂਕਿ ਉੱਥੇ ਹੁਕਮਨਾਮੇ ਇਹ ਜਾਰੀ ਕਰਾਏ ਜਾਂਦੇ ਆ।
ਤੁਹਾਡਾ ਕਹਿਣਾ ਵੀ ਉਹ ਸਿਧਾਂਤਾਂ ਦੇ ਉੱਪਰ ਚੱਲਦੇ ਨਹੀਂ?
ਬਿਲਕੁਲ ਨਹੀਂ ਹੈ ਜੀ। ਦੇਖੋ, ਕੋਈ ਇੱਕ ਪਰਸੈਂਟ ਨਹੀਂ ਮੈਂ ਕਹਿ ਰਿਹਾ ਵੀ ਉਹਨਾਂ ਨੂੰ ਕੁਛ ਨਹੀਂ ਪਤਾ ਵੀ ਸਿਧਾਂਤ ਨਾਮ ਦੀ ਚੀਜ਼ ਕਿਆ।
ਹੂੰ
ਉਹਨਾਂ ਨੂੰ ਸਿਰਫ ਤਨਖਾਹਾਂ ਚਾਹੀਦੀਆਂ ਔਰ ਉਹਨਾਂ ਨੂੰ ਲਿਫਾਫਿਆਂ ਤੱਕ ਮਤਲਬ ਹੈ।
ਹੂੰ
ਸਾਨੂੰ ਬੜਾ ਦੁੱਖ ਹੁੰਦਾ ਕਿ ਜੇ ਅਸੀਂ ਆਪਣੇ ਜਥੇਬੰਦੀਆਂ ਦੇ ਬੰਦਿਆਂ ਨੂੰ ਇਹ ਬੋਲਣਾ ਪੈਂਦਾ, ਸਾਨੂੰ ਪੁੱਛੋ ਕਿੰਨਾ ਦੁੱਖ ਹੁੰਦਾ।
ਹੂੰ ਹੂੰ
ਅਸੀਂ ਨਹੀਂ ਚਾਹੁੰਦੇ ਬੋਲਣਾ, ਪਰ ਸਾਨੂੰ ਦੁੱਖ ਇਹ ਵੀ ਹੁੰਦਾ ਜਦੋਂ ਦਿੱਲੀ ਤੱਕ ਸਾਡੇ ਤਖਤਾਂ ਨੂੰ ਵੰਗਾਰਦਾ, ਉਹਨਾਂ ਦੀ ਜਿਹੜੀ ਸ਼ਾਨੋ ਸ਼ੌਕਤ ਨੂੰ ਪੈਰਾਂ ਥੱਲੇ ਰੋਲਣ ਦੀ ਕੋਸ਼ਿਸ਼ ਕਰਦਾ, ਫਿਰ ਸਿੱਖ ਦਾ ਬਾਈ ਜੀ ਰੋਣਾ ਨਿਕਲਦਾ ਉੱਥੇ।
ਹਾਂਜੀ। ਹੂੰ, ਠੀਕ ਹੈ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।